ਇਹ ਇਕਲੌਤੀ ਪੇਂਟਿੰਗ ਹੈ ਜਿਹੜੀ ਐਕਚੁਅਲ ਹੈ
ਅੱਛਾ, ਐਕਚੁਅਲ ਪੇਂਟਿੰਗ ਹੈ ਮਹਾਰਾਜ ਸਾਹਿਬ।
ਕਿ ਮਹਾਰਾਜਾ ਰਣਜੀਤ ਸਿੰਘ ਕਿਵੇਂ ਦੇ ਲੱਗਦੇ ਸੀਗੇ, ਕਿਵੇਂ ਦੀ ਕੱਪੜੇ ਪਾਉਂਦੇ ਸੀਗੇ, ਕਿਵੇਂ ਦੀ ਦਸਤਾਰ ਬੰਨ੍ਹਦੇ ਸੀ, ਇਹ ਸਾਨੂੰ ਅਸਲ ਦੱਸਦੀ ਹੈਗੀ ਹੈ। ਇਹ ਇੱਕੋ ਇਕਲੌਤੀ ਪੇਂਟਿੰਗ ਹੈ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸਾਹਮਣੇ ਕੁਰਸੀ 'ਤੇ ਬੈਠੇ ਹੈ ਤੇ ਆਰਟਿਸਟ ਨੇ ਪੇਂਟਿੰਗ ਬਣਾਈ ਹੈ।
ਹਾਂਜੀ।
ਐਵੇਂ ਦੀ ਇਕਲੌਤੀ ਤਸਵੀਰ ਹੈ ਜਿਹੜੀ ਸਾਨੂੰ ਦੱਸਦੀ ਹੈ ਕਿ 1850s ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਕੀ ਮਰਿਆਦਾ ਸੀਗੀ।
ਅੱਛਾ, ਦਰਬਾਰ।
1858 ਵਿੱਚ ਪਬਲਿਸ਼ ਹੋਈ ਹੈਗੀ ਆ
ਅੱਛਾ।
ਲੰਡਨ ਇਲਸਟ੍ਰੇਟਡ ਦੇ ਵਿੱਚ। 9 ਚਿੱਠੀਆਂ ਇੰਟਰਸਟਿੰਗ ਲੱਗੀਆਂ ਜਿਹੜੀਆਂ ਫਾਰਸੀ 'ਚ ਹੈਗੀਆਂ, ਮੈਟਕਾਫ ਨੇ ਲਿਖੀਆਂ ਮਹਾਰਾਜਾ ਰਣਜੀਤ ਸਿੰਘ ਨੂੰ, ਜਿਹੜਾ 1809 ਦੀ ਸੰਧੀ ਹੈ ਸਤਲੁਜ ਵਾਲੀ।
ਅੱਛਾ। ਹਾਂਜੀ। ਹਾਂਜੀ। ਹਾਂਜੀ।
ਸੋ ਇਹ ਉਹਨੂੰ ਲੈ ਕੇ ਜਿਹੜੀ ਚਿੱਠੀਆਂ ਲਿਖੀਆਂ ਗਈਆਂ, ਕੋਰਸਪੋਂਡੈਂਸ ਜਿਹੜੀ ਹੋਈ, ਇਹ ਉਹ ਲੈਟਰਸ ਹੈਗੀਆਂ,
ਇਹ ਉਹ ਲੈਟਰਸ ਨੇ ਸਾਰੇ ਜਿਹੜੇ ਲਿਖੇ ਸੀ ਮਹਾਰਾਜ।
ਓਰੀਜਨਲ ਉਹ ਲੈਟਰਸ ਹੈਗੇ ਆ। ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਹੈਗਾ, ਇਹ ਉਹਦੀ ਫੋਟੋ ਹੈਗੀ ਹੈ, ਉਹਦੀ ਪੇਂਟਿੰਗ ਬਣੀ ਹੋਈ ਹੈ ਉਦੋਂ ਦੀ।
ਹਾਂਜੀ। ਅੱਛਾ, ਇਹ ਵੀ 1850 ਦੀ ਬਣੀ।
ਹਾਂਜੀ, ਇਹ ਤੇ ਬੜੀ ਮਸ਼ਹੂਰ ਤਸਵੀਰ ਹੈਗੀ ਹੈ ਜਿਹੜੀ ਹੈ ਨਾ ਹਰ ਜਗ੍ਹਾ ਤੇ ਆਪਾਂ ਦੇਖਦੇ ਹਾਂ, ਪੰਜਾਬ ਦੇ ਵਿੱਚ ਲੱਗੀ ਹੁੰਦੀ ਹੈਗੀ ਹੈ। But the interesting part is ਕਿ ਜਿੰਨੀਆਂ ਵੀ ਅਸੀਂ ਤਸਵੀਰਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਉਹ ਜਿਹੜੀ ਤਸਵੀਰ ਤੋਂ ਬਣੀਆਂ ਹੈਗੀਆਂ ਉਹ ਸਾਡੇ ਕੋਲ ਹੈ।
ਹਾਂਜੀ। ਹਾਂਜੀ। ਅੱਛਾ, ਅਕਾਲ ਤਖਤ ਸਾਹਿਬ ਹੁਣ ਨਾਲੋਂ ਤਾਂ ਬਹੁਤ ਫਰਕ ਹੈ ਇਹਦਾ।
ਨਹੀਂ, ਇਹ 1984 ਤੋਂ ਪਹਿਲਾਂ ਇੱਦਾਂ ਹੀ ਸੀਗਾ।
ਅੱਛਾ, 1984 ਤੋਂ ਪਹਿਲਾਂ ਇਦਾਂ ਹੀ ਸੀ।
ਹਾਂਜੀ, 1984 ਤੋਂ ਪਹਿਲਾਂ, ਇਹ 1984 ਤੋਂ ਪਹਿਲੇ ਵਾਲਾ ਅਕਾਲ ਤਖਤ ਹੀ ਹੈ।
ਅੱਛਾ।
ਉਸ ਤੋਂ ਬਾਅਦ ਫਿਰ ਹੋਰ ਸਾਈਡ 'ਤੇ ਐਡੀਸ਼ਨਸ ਹੋਈਆਂ ਹੈਗੀਆਂ। ਇਹ ਜਿਹੜੀ ਲੈਟਰ ਹੈਗੀ ਹੈ, ਇਹ 1716 ਵਿੱਚ ਜਿਹੜੇ ਬੰਦਾ ਸਿੰਘ ਬਹਾਦਰ ਦੀ ਐਗਜ਼ੀਕਿਊਸ਼ਨ ਨੂੰ ਵਿਟਨੈਸ ਕਰ ਰਹੇ ਸੀਗੇ ਦੋ ਅੰਗਰੇਜ਼, ਇਹ ਉਹਨਾਂ ਨੇ ਆਪਣੇ ਹੈੱਡਕੁਆਟਰ 'ਤੇ ਲਿਖੀ ਸੀਗੀ ਕਿ ਉਹ ਕੀ ਦੇਖ ਰਹੇ ਹੈਗੇ ਆ।
ਸਾਰਾ।
1882 ਦਾ ਨਕਸ਼ਾ ਹੈਗਾ ਜਿਹੜਾ ਜੇਮਸ ਰੈਨਲ ਨੇ ਬਣਾਇਆ।
ਅੱਛਾ। ਹਾਂਜੀ।
ਜੇਮਸ ਰੈਨਲ ਇੰਡੀਆ ਦਾ ਪਹਿਲਾ ਸਰਵੇਅਰ ਜਨਰਲ ਸੀਗਾ ਤੇ ਅੱਜ ਵੀ ਇਹ ਡਿਪਾਰਟਮੈਂਟ ਲਈ ਗੋਡਫਾਦਰ ਫਿਗਰ ਹੀ ਮੰਨਿਆ ਜਾਂਦਾ ਹੈਗਾ, ਕਿਉਂਕਿ ਇਹਨੇ ਇੰਡੀਆ ਦਾ ਪਹਿਲਾ ਐਕੂਰੇਟ ਮੈਪ ਬਣਾਇਆ।
ਹੂੰ। ਹਾਂਜੀ। ਇੱਧਰ ਸਿੱਖ ਮਹਾਰਾਜੇ ਸਾਰੇ ਇਹ?
ਹਾਂਜੀ, ਜਿਹੜੇ ਰਾਜੇ ਹੈਗੇ ਆ ਜਾਂ ਮਹਾਰਾਜਾ ਰਣਜੀਤ ਸਿੰਘ ਹੈ, ਉਹਨਾਂ ਦੀ ਫੈਮਿਲੀ ਹੈਗੀ ਹੈ, ਉਹਨਾਂ ਬਾਰੇ ਜਿਹੜੀਆਂ ਤਸਵੀਰਾਂ ਬਾਹਰ ਮਤਲਬ ਆਊਟ ਆਫ ਪੰਜਾਬ ਵੱਖਰੀਆਂ ਵੱਖਰੀਆਂ ਕਿਤਾਬਾਂ ਵਿੱਚ ਛਪ ਰਹੀਆਂ ਸੀਗੀਆਂ, ਉਹ ਇਕੱਠੀਆਂ ਇੱਕ ਪੈਨਲ 'ਤੇ ਲਿਆਏ ਹੈਗੇ।
ਹਾਂਜੀ।
ਫੋਰੈਸਟਰ ਦਾ ਹੈਗਾ ਆਥਰ ਹੈ ਜਿਹੜਾ, ਉਹ ਲਿਖ ਰਿਹਾ ਹੈਗਾ ਕਿ ਮੈਂ ਪੰਜਾਬ ਤੋਂ ਲੰਘ ਰਿਹਾ ਸੀਗਾ, ਇੱਕ ਸਿੱਖ ਘੋੜੇ 'ਤੇ ਜਾ ਰਿਹਾ ਸੀਗਾ। ਮੈਂ ਉਹਨੂੰ ਪੁੱਛਿਆ ਕਿ ਤੂੰ ਕੌਣ ਹੈ, ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਸਿੱਖ ਹੈਗਾ।
ਹਾਂਜੀ। ਹਾਂਜੀ।
ਅਤੇ ਮੈਂ ਬੜਾ ਹੈਰਾਨ ਹੋਇਆ ਕਿ ਉਹਦੀ ਜਿਹੜੀ ਟੋਨ ਸੀਗੀ ਗੱਲ ਕਰਨ ਦੀ, ਉਹ ਬਾਕੀ ਲੋਕਾਂ ਨਾਲੋਂ, ਜਿਹੜੇ ਇੰਡੀਆ ਦੇ ਹਿੰਦੁਸਤਾਨ ਦੇ ਬਾਕੀ ਲੋਕ ਹੈਗੇ ਆ, ਉਹਨਾਂ ਨਾਲੋਂ ਬੜੀ ਵੱਖਰੀ ਸੀਗੀ।
ਤੇ ਫਿਰ ਮੈਂ ਬੜਾ ਹੈਰਾਨ ਹੋਇਆ ਉਹਨੂੰ ਦੇਖ ਕੇ, ਤੇ ਮੈਂ ਉਹਨੂੰ ਪੁੱਛਿਆ ਕਿ ਤੂੰ ਕਿਹਨੂੰ ਜਵਾਬਦੇਹ ਹੈਗਾ?
ਹਾਂਜੀ।
ਤੇ ਉਹ ਕਹਿੰਦਾ ਮੈਂ ਤਾਂ ਰੱਬ ਨੂੰ ਹੀ ਜਵਾਬਦੇਹ ਹਾਂ ਬਸ, ਹੋਰ ਮੈਂ ਕਿਸੇ ਰਾਜੇ ਰੂਜੇ ਨੂੰ ਨਹੀਂ ਪਛਾਣਦਾ ਹੈਗਾ।
ਅੱਛਾ। ਹੂੰ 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 ਹੂੰ।
ਤੇ ਇਹ 1808 ਦੀ ਗੱਲ ਹੈਗੀ ਹੈ।
ਅੱਛਾ।
ਹੁਣ ਸਾਡੇ ਲਈ ਤਾਂ ਇਹ ਕਾਮਨ ਗੱਲ ਹੈ ਨਾ, ਅਸੀਂ ਤਾਂ ਵੈਸੇ ਹੀ ਕਹਿ ਦਿੰਦੇ ਹਾਂ ਕਿ ਜੇ ਕੁਝ ਹੋਇਆ ਤਾਂ ਉਹ ਭਾਣੇ 'ਚ ਹੈਗਾ, ਹੈ ਨਾ, ਤਾਂ ਗੁਰੂ ਸਾਹਿਬ ਨੇ ਕਰਾਇਆ ਸਾਡਾ, ਅਸੀਂ ਤੇ ਸਾਡੇ ਲਈ ਇਹ ਗੱਲ ਕਾਮਨ ਹੈਗੀ ਹੈ, ਬਟ ਉਹਦੇ ਲਈ ਇੰਪੋਰਟੈਂਟ ਹੈ ਜਿਹਨੂੰ ਉਹ ਨੋਟ ਕਰ ਰਿਹਾ ਹੈਗਾ।
ਹੂੰ। ਹਾਂਜੀ। ਰਜ਼ਾ 'ਚ ਹੈ। ਹਾਂਜੀ। ਹੂੰ ਹੂੰ।
ਇਹ ਮੁਲਤਾਨ ਦੀਆਂ ਫੋਟੋਆਂ ਹੈਗੀਆਂ, ਜਦੋਂ 1848 49 ਦੇ ਵਿੱਚ ਮੁਲਤਾਨ ਦੀ ਜਿਹੜੀ ਸੈਕਿੰਡ ਐਂਗਲੋ ਸਿੱਖ ਵਾਰ ਜਿਹਨੂੰ ਅਸੀਂ ਕਹਿੰਦੇ ਹਾਂ, ਜਦੋਂ ਉਹ ਹੁੰਦੀ ਹੈਗੀ ਹੈ ਤਾਂ ਬ੍ਰਿਟਿਸ਼ ਫੌਜ ਦੇ ਨਾਲ ਬ੍ਰਿਟਿਸ਼ ਆਰਟਿਸਟ ਵੀ ਚੱਲਦੇ ਸੀਗੇ, ਤੇ ਉਹ ਬੜੀਆਂ ਇੰਟਰਸਟਿੰਗ ਪੇਂਟਿੰਗਸ ਬਣਾਉਂਦੇ ਸੀ ਉੱਥੇ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
1710 ਤੋਂ ਲੈ ਕੇ 1849 ਤੱਕ ਉਦੋਂ ਉਹ ਬੜਾ ਹੈਪਨਿੰਗ ਪੀਰੀਅਡ ਹੈਗਾ। ਉਦੋਂ ਪੰਜਾਬ ਦੇ ਵਿੱਚ ਰੋਜ਼ ਕੁਛ ਨਾ ਕੁਛ ਹੋ ਰਿਹਾ ਹੈਗਾ। ਸੋ ਉਹ ਇੰਟਰਸਟ ਪੈਦਾ ਕਰਦਾ ਹੈ ਪੰਜਾਬ ਤੋਂ ਬਾਹਰ ਵਾਲੇ ਆਰਟਿਸਟਸ ਤੇ ਆਥਰਸ ਦਾ ਕਿ ਅਸੀਂ ਪੰਜਾਬ 'ਚ ਜਾਈਏ ਤੇ ਦੇਖੀਏ ਉੱਥੇ ਕੀ ਹੋ ਰਿਹਾ, ਉਹਦੇ ਬਾਰੇ ਲਿਖੀਏ। ਉਦੋਂ ਸਾਡੇ ਪੰਜਾਬੀਆਂ ਬਾਰੇ ਸਭ ਤੋਂ ਵੱਧ ਰਿਪੋਰਟਿੰਗ ਹੋਣੀ ਸ਼ੁਰੂ ਹੁੰਦੀ ਹੈਗੀ ਹੈ।
pro punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਪੰਜਾਬ ਡਿਜੀਟਲ ਲਾਇਬ੍ਰੇਰੀ ਜੋ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਪੰਜਾਬ ਦਾ ਜੋ ਵੀ ਇਤਿਹਾਸ ਹੈ, ਪੰਜਾਬ ਦੇ ਨਾਲ ਜੁੜੀਆਂ ਹੋਈਆਂ ਜੋ ਵੀ ਚੀਜ਼ਾਂ ਨੇ, ਉਹਨਾਂ ਨੂੰ ਡਿਜੀਟਲਾਈਜ਼ ਕਰਨ ਦਾ, ਕੰਪਿਊਟਰ ਦੇ ਵਿੱਚ ਲੈ ਕੇ ਆਉਣ ਦਾ ਤਾਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਸਾਡੇ ਨਾਲ ਨੇ ਬਾਈ ਦਵਿੰਦਰ ਸਿੰਘ। ਤਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਇੱਥੋਂ ਹੀ ਕਰ ਲੈਂਦਾ। ਡਿਜੀਟਲਾਈਜ਼ ਕਰ ਰਹੇ ਹੋ ਸਾਰਾ ਤੁਸੀਂ ਪੰਜਾਬ ਦਾ ਜੋ ਵੀ ਇਤਿਹਾਸ ਹੈ, ਜੋ ਵੀ ਡਾਕੂਮੈਂਟਸ ਨੇ, ਤਾਂ ਇਹ ਚੇਟਕ ਕਿੱਥੋਂ ਪਈ ਸੀਗੀ, ਕਿਉਂ ਲੱਗਿਆ ਸੀਗਾ ਵੀ ਸਾਰਾ ਕੁਝ ਡਿਜੀਟਲ ਕਰਨਾ ਚਾਹੀਦਾ?
ਜਦੋਂ ਵੀ ਟੈਕਨੋਲੋਜੀ ਚੇਂਜ ਹੁੰਦੀ ਹੈ ਨਾ, ਤੇ ਉਦੋਂ ਪੁਰਾਣੀ ਟੈਕਨੋਲੋਜੀ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਗੁਆਚ ਜਾਂਦੀਆਂ ਹੈਗੀਆਂ।
ਹਾਂਜੀ।
ਜੇ ਉਹਨਾਂ ਨੂੰ ਕੋਈ ਸਾਂਭਣ ਦਾ ਅਸੀਂ ਉਪਰਾਲਾ ਨਹੀਂ ਕਰਾਂਗੇ, ਨਵੀਂ ਟੈਕਨੋਲੋਜੀ 'ਚ ਨਹੀਂ ਲਿਆਵਾਂਗੇ, ਤਾਂ ਉਹ ਚੀਜ਼ਾਂ ਗੁੰਮ ਜਾਣਗੀਆਂ। ਹਮੇਸ਼ਾ ਇਸ ਤਰ੍ਹਾਂ ਹੀ ਹੋਇਆ। ਜਿਵੇਂ ਅੱਜ ਤੋਂ ਕਰੀਬ 2500 ਸਾਲ ਪਹਿਲੇ ਜਦੋਂ ਇਨਸਾਨ ਨੇ ਲਿਖਣਾ ਸ਼ੁਰੂ ਕੀਤਾ, ਤਾਂ ਉਦੋਂ ਸਾਡੀ ਮੈਮਰੀ 'ਚ ਜੋ ਚੀਜ਼ਾਂ ਸੀਗੀਆਂ, ਜੇ ਉਹ ਲਿਖਤ ਵਿੱਚ ਨਹੀਂ ਆਈਆਂ ਤੇ ਉਹ ਗੁੰਮ ਗਈਆਂ।
ਹਾਂਜੀ।
ਉਵੇਂ ਹੀ ਜਿਹੜੀਆਂ ਹੱਥ ਲਿਖਤ ਚੀਜ਼ਾਂ ਸੀਗੀਆਂ, ਜੇ ਉਹ ਛਾਪੇਖਾਨੇ ਵਿੱਚ ਨਹੀਂ ਆਈਆਂ, ਪ੍ਰਿੰਟਿੰਗ ਪ੍ਰੈਸ ਜਦੋਂ ਆਈ ਹੈਗੀ ਹੈ, ਤੇ ਉਹ ਹੈਂਡ ਰਿਟਨ ਮੈਨੂਸਕ੍ਰਿਪਟਸ ਗੁੰਮ ਗਈਆਂ, ਖਰਾਬ ਹੋ ਗਈਆਂ। ਉਵੇਂ ਹੀ ਹੁਣ ਪਿਛਲੇ 30 ਸਾਲ ਤੋਂ ਹਿਊਮਨ ਰੇਸ ਦੀ ਸਾਰੀ ਮੈਮਰੀ ਇੱਕ ਨਵੀਂ ਟੈਕਨੋਲੋਜੀ 'ਚ ਜਾ ਰਹੀ ਹੈ, ਡਿਜੀਟਲ ਟੈਕਨੋਲੋਜੀ। ਤੇ ਜੇ ਸਾਡੀਆਂ ਚੀਜ਼ਾਂ ਉਸ ਟੈਕਨੋਲੋਜੀ 'ਚ ਨਹੀਂ ਹੋਣਗੀਆਂ ਤੇ ਉਹ ਗੁਆਚ ਜਾਣਗੀਆਂ। ਇਹਦੀ ਸਮਝ ਕਰੀਬ 1999 95 ਦੇ ਆਸ-ਪਾਸ ਲੱਗਣੀ ਸ਼ੁਰੂ ਹੋ ਗਈ ਸੀ।
ਜਦੋਂ ਅਸੀਂ ਨਵੀਂ ਟੈਕਨੋਲੋਜੀ ਦੇਖ ਰਹੇ ਸੀਗੇ। ਤੇ ਫਾਈਨਲੀ 2002 ਚ ਫੈਸਲਾ ਕੀਤਾ ਕਿ ਇਹ ਕੰਮ ਬਹੁਤ ਜ਼ਰੂਰੀ ਹੈਗਾ ਤੇ ਇਹਦੇ ਲਈ ਜ਼ਿੰਦਗੀ ਲਗਾਉਣਾ ਪਏਗਾ ਤਾਂ ਹੀ ਹੋਏਗਾ ਇਹ। So this is how it started.
ਤਾਂ ਇੱਧਰ ਜ਼ਿੰਦਗੀ ਲਾਤੀ ਸਾਰੀ ਵੀ ਡਿਜੀਟਲਾਈਜ਼ ਕਰਨਾ ਪੰਜਾਬ ਦਾ ਜੋ ਵੀ ਸਰੋਕਾਰ ਹੈਗਾ ਜਿਸ ਚੀਜ਼ ਦੇ ਨਾਲ।
ਹਾਂਜੀ, ਜਿੰਨੀ ਕੁ ਵੀ ਹੈਗੀ ਹੈ, ਸੋ ਉਹਨੂੰ ਕਿਸੇ ਕਿਸੇ ਪ੍ਰੋਜੈਕਟ 'ਤੇ ਲਾਉਣਾ ਹੈ। ਪੰਜਾਬ ਨੂੰ ਲੋੜ ਹੈਗੀ ਹੈ ਬੜੀਆਂ ਸਾਰੀਆਂ ਜ਼ਿੰਦਗੀਆਂ ਦੀ, ਜਿਹੜੀਆਂ ਇੱਕ ਇੱਕ ਪ੍ਰੋਜੈਕਟ ਕਰਨ ਤੇ ਸਾਡੇ ਬੜੇ ਸਾਰੇ ਪ੍ਰੋਜੈਕਟ ਹੋ ਸਕਦੇ ਹੈਗੇ ਆ। So this was the thought ਕਿ ਪੰਜਾਬ ਦੀ ਮੈਮਰੀ ਨੂੰ ਅਸੀਂ ਕੰਪਿਊਟਰ ਦੇ ਰਾਹੀਂ ਸਾਂਭੀਏ।
ਕਿਸੇ ਵੀ ਵਿਸ਼ੇ 'ਚ ਹੋਣ, ਭਾਵੇਂ ਰਿਲੀਜਨ ਨਾਲ ਰਿਲੇਟਡ ਹੋਣ, ਭਾਵੇਂ ਸਿਆਸਤ ਨਾਲ, ਭਾਵੇਂ ਕੁਝ ਵੀ ਹੋਵੇ।
ਕੁਝ ਵੀ ਹੋਏ, ਜੋ ਵੀ ਪੰਜਾਬ ਦੀ, ਪੰਜਾਬੀਆਂ ਦੀ ਯਾਦਾਸ਼ਤ ਦੇ ਵਿੱਚ ਹੈਗਾ ਪਿਛਲੇ ਹਜ਼ਾਰਾਂ ਸਾਲਾਂ ਦੇ ਵਿੱਚ, ਕਿਸੇ ਵੀ ਵਿਸ਼ੇ ਤੇ ਹੋਏ, ਕਿਸੇ ਵੀ ਧਰਮ ਦਾ ਹੋਏ, ਉਹਨੂੰ ਅਸੀਂ ਡਿਜੀਟਾਈਜ਼ ਕਰਨਾ। ਸਾਡੇ ਤਿੰਨ ਵਿਸ਼ੇ ਹੈਗੇ ਆ ਜਿਨ੍ਹਾਂ ਨੂੰ ਅਸੀਂ ਕੇਟਰ ਕਰਦੇ ਹੈਗੇ ਆ। ਇੱਕ ਤਾਂ ਪੰਜਾਬ ਦੇ ਵਿੱਚ ਪਈਆਂ ਹੋਈਆਂ ਸਾਰੀਆਂ ਚੀਜ਼ਾਂ, ਸਾਰੀਆਂ ਕਿਤਾਬਾਂ, ਜਿਸ ਮਰਜ਼ੀ ਵਿਸ਼ੇ ਤੇ ਹੋਣ, ਉਹਨਾਂ ਨੂੰ ਡਿਜੀਟਾਈਜ਼ ਕਰਨਾ ਹੈ। ਦੂਸਰਾ, ਪੰਜਾਬ ਤੋਂ ਬਾਹਰ ਪਈਆਂ ਹੋਈਆਂ ਚੀਜ਼ਾਂ ਜਿਹੜੀਆਂ ਪੰਜਾਬ ਨਾਲ ਸੰਬੰਧ ਰੱਖਦੀਆਂ ਹੈ ਨਾ। ਜਿਵੇਂ ਕੋਈ ਵੀ ਕਿਤਾਬ ਹੈ, ਉਹ ਗੁਰਮੁਖੀ ਲਿਪੀ 'ਚ ਹੈ, ਤਾਂ ਉਹਦਾ ਪੰਜਾਬ ਨਾਲ ਸੰਬੰਧ ਜੁੜ ਗਿਆ। ਕੋਈ ਕਿਤਾਬ ਹੈ, ਉਹ ਫਾਰਸੀ 'ਚ ਹੈ, ਪਰ ਹੈਗੀ ਪੰਜਾਬ ਬਾਰੇ ਹੈ, ਉਹਦਾ ਪੰਜਾਬ ਨਾਲ ਸੰਬੰਧ ਜੁੜ ਗਿਆ, ਉਹ ਕਿਤਾਬਾਂ। ਤੀਸਰਾ, ਪੰਜਾਬੀਆਂ ਵੱਲੋਂ ਕੀਤਾ ਹੋਇਆ ਕੋਈ ਵੀ ਕੰਮ, ਜਿਸ ਮਰਜ਼ੀ ਵਿਸ਼ੇ 'ਤੇ ਹੋਏ ਪੂਰੀ ਦੁਨੀਆ ਵਿੱਚ, ਉਹਨੂੰ ਅਸੀਂ ਸਾਂਭਣਾ ਹੈਗਾ। ਸੋ ਇਹ ਤਿੰਨ ਸਾਡੇ ਮੇਜਰ ਏਜੰਡੇ ਹੈਗੇ ਆ।
ਤਾਂ ਜਿਵੇਂ ਅਜੋਕਾ ਪੰਜਾਬ ਤਾਂ ਆਪਾਂ ਹੀ ਲਾ ਲਈਏ ਜਿਸ ਦੇ ਵਿੱਚ ਆਪਾਂ ਰਹਿੰਦੇ ਹਾਂ, ਉਸ ਤੋਂ ਪਹਿਲਾਂ ਦਾ ਪੰਜਾਬ ਸੀ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਗਿਆ, ਹਿਮਾਚਲ ਹੋ ਗਿਆ, ਹਰਿਆਣਾ ਹੋ ਗਿਆ, ਦਿੱਲੀ ਨਾਲ ਜਾ ਲੱਗਦਾ ਸੀ, ਇੱਧਰ ਰਾਜਸਥਾਨ ਦਾ ਇਲਾਕਾ ਹੋ ਗਿਆ। ਤਾਂ ਉਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨੇ ਪਿਛਲੇ ਪੰਜਾਬ ਦੀਆਂ, ਉਹ ਵੀ ਵਿੱਚ ਕਰ ਰਹੇ ਹੋ ਸਾਰਾ ਕੁਝ?
ਜਦੋਂ ਅਸੀਂ ਪੰਜਾਬ ਕਹਿੰਦੇ ਹੈਗੇ ਆ ਤਾਂ ਸਾਡਾ ਸਟੇਟ ਆਫ ਪੰਜਾਬ ਮਤਲਬ ਨਹੀਂ ਹੈਗਾ, ਅਸੀਂ ਉਹ ਸਮਝ ਕੇ ਨਹੀਂ ਚੱਲਦੇ। ਪੰਜਾਬ ਦਾ ਮਤਲਬ ਹੈਗਾ ਪੰਜ ਦਰਿਆਵਾਂ ਦੀ ਧਰਤੀ, ਉਹਨੇ ਹਮੇਸ਼ਾ ਰਹਿਣਾ, ਉਹਦੇ ਉੱਪਰ ਜਿਹੜੇ ਮਰਜ਼ੀ ਰਾਜੇ ਆਣ, ਜਿਹੜੇ ਮਰਜ਼ੀ, ਜੋ ਮਰਜ਼ੀ ਉਹਦੇ ਤੇ ਹੋਏ, ਉਹ ਧਰਤੀ ਨੇ ਪੰਜਾਬ ਦੀ ਹੀ ਧਰਤੀ ਰਹਿਣਾ ਹੈਗਾ।
ਯਾਨੀ ਕਿ ਪ੍ਰੋਪਰ ਪੰਜਾਬ ਜਿਹੜਾ 1849 ਤੋਂ ਪਹਿਲਾਂ।
ਆਪਾਂ ਨਾਮ ਨੂਮ ਜੋ ਮਰਜ਼ੀ ਬਦਲਦੇ ਰਹੀਏ, ਪਰ ਉਹ ਧਰਤੀ ਨੇ ਪੰਜ ਦਰਿਆਵਾਂ ਦੀ ਧਰਤੀ ਹੀ ਰਹਿਣਾ ਹੈਗਾ। ਸੋ ਉਸ ਪੰਜ ਦਰਿਆਵਾਂ ਦੀ ਧਰਤੀ ਦੀ ਜਿਹੜੀ ਯਾਦਾਸ਼ਤ ਹੈ, ਅਸੀਂ ਉਹਨੂੰ ਸਾਂਭਣਾ, ਇੱਕ ਸਟੇਟ ਆਫ ਪੰਜਾਬ ਦੀ ਯਾਦਾਸ਼ਤ ਨੂੰ ਨਹੀਂ।
ਤਾਂ ਤੁਸੀਂ ਪੰਜ ਦਰਿਆਵਾਂ ਦੀ ਧਰਤੀ ਦੀ ਗੱਲ ਕੀਤੀ ਹੈ, ਇੱਥੇ ਮੰਨ ਲਓ ਜਿੰਨੀਆਂ ਵੀ ਪੇਂਟਿੰਗਸ ਨੇ ਬਹੁਤਾਤ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਨਾਇਕ ਕਹਿੰਦੇ ਹਾਂ ਪੰਜਾਬ ਦਾ, ਮੰਨ ਲਓ ਉਹਨਾਂ ਦੇ ਨਾਲ ਰਿਲੇਟਡ ਪੇਂਟਿੰਗਸ ਨੇ ਜਾਂ ਸ਼ਬਦ ਨੇ ਕੁਛ ਜਿਹੜੇ ਮੰਨ ਲਓ ਅੰਗਰੇਜ਼ਾਂ ਵੱਲੋਂ ਵਰਤੇ ਗਏ, ਜਾਂ ਜਿਹੜੀਆਂ ਪੇਂਟਿੰਗਸ ਨੇ ਸਾਰੀਆਂ ਇਹ ਅੰਗਰੇਜ਼ਾਂ ਵੱਲੋਂ ਜਾਂ ਫੋਰਨਰਸ ਵੱਲੋਂ ਬਣਾਈਆਂ ਗਈਆਂ ਨੇ, ਹੋਰਾਂ ਪੇਂਟਿੰਗਸ ਨਾਲੋਂ ਇਹਨਾਂ ਦਾ ਕੀ ਫਰਕ ਹੈ? ਇਹ ਪੰਜਾਬ ਨੂੰ ਕਿਵੇਂ ਡਿਫਾਈਨ ਕਰਦੇ ਨੇ?
ਪੰਜਾਬ ਦੇ ਵਿੱਚ ਕੋਈ ਆਰਟਿਸਟ ਕਦੋਂ ਆਉਂਦਾ ਹੈਗਾ ਜਾਂ ਕਿਸੇ ਵੀ ਵਿਸ਼ੇ ਉੱਪਰ ਕੋਈ ਆਰਟਿਸਟ, ਕੋਈ ਆਥਰ ਕਿਤਾਬ ਕਦੋਂ ਲਿਖਦਾ ਹੈਗਾ? ਜਦੋਂ ਉੱਥੇ ਕੁਝ ਖਾਸ ਹੋ ਰਿਹਾ ਹੁੰਦਾ ਹੈ, ਹੈ ਨਾ। ਅਖਬਾਰ 'ਚ ਖਬਰ ਵੀ ਉਦੋਂ ਹੀ ਆਉਂਦੀ ਹੈਗੀ ਹੈ ਜਦੋਂ ਕੁਝ ਖਾਸ ਹੋ ਰਿਹਾ ਹੁੰਦਾ।
ਸੋ ਜਿਹੜਾ 1710 ਵਾਲਾ, 1710 ਤੋਂ ਬਾਅਦ ਵਾਲਾ ਪੀਰੀਅਡ ਹੈਗਾ, 1710 ਤੋਂ ਲੈ ਕੇ 1849 ਤੱਕ, ਉਦੋਂ ਉਹ ਬੜਾ ਹੈਪਨਿੰਗ ਪੀਰੀਅਡ ਹੈਗਾ। ਉਦੋਂ ਪੰਜਾਬ ਦੇ ਵਿੱਚ ਰੋਜ਼ ਕੁਛ ਨਾ ਕੁਛ ਹੋ ਰਿਹਾ ਹੈਗਾ। ਸੋ ਉਹ ਇੰਟਰਸਟ ਪੈਦਾ ਕਰਦਾ ਹੈ ਪੰਜਾਬ ਤੋਂ ਬਾਹਰ ਵਾਲੇ ਆਰਟਿਸਟਸ ਤੇ ਆਥਰਸ ਦਾ ਕਿ ਅਸੀਂ ਪੰਜਾਬ 'ਚ ਜਾਈਏ ਤੇ ਦੇਖੀਏ ਉੱਥੇ ਕੀ ਹੋ ਰਿਹਾ, ਉਹਦੇ ਬਾਰੇ ਲਿਖੀਏ। ਉਦੋਂ ਸਾਡੇ ਪੰਜਾਬੀਆਂ ਬਾਰੇ ਸਭ ਤੋਂ ਵੱਧ ਰਿਪੋਰਟਿੰਗ ਹੋਣੀ ਸ਼ੁਰੂ ਹੁੰਦੀ ਹੈਗੀ ਹੈ।
ਅੱਛਾ, ਪੂਰੇ ਇੰਡੀਆ ਦੇ ਵਿੱਚੋਂ?
ਪੂਰੇ ਇੰਡੀਆ ਦੇ ਵਿੱਚੋਂ ਤਾਂ ਜੋ ਹੋ ਰਿਹਾ, ਮਤਲਬ ਪੰਜਾਬੀਆਂ ਦੀ ਰਿਪੋਰਟਿੰਗ ਜਿਹੜੀ ਸਭ ਤੋਂ ਵੱਧ ਹੈਗੀ ਹੈ ਆਊਟਸਾਈਡ ਵਰਲਡ ਵਾਸਤੇ, ਉਹ ਇਸ ਪੀਰੀਅਡ ਦੇ ਵਿੱਚ ਸਭ ਤੋਂ ਵੱਧ ਹੋਈ ਹੈ, 1710 ਤੋਂ ਲੈ ਕੇ 1849 ਤੱਕ।
ਯਾਨੀ ਕਿ ਪੂਰੇ ਇੰਡੀਆ ਦੇ ਵਿੱਚੋਂ ਪੰਜਾਬ ਦੀ ਰਿਪੋਰਟਿੰਗ ਸਭ ਤੋਂ ਜ਼ਿਆਦਾ ਹੋਈ, ਮੇਰਾ ਕਹਿਣ ਦਾ ਭਾਵ ਸੀ।
ਨਹੀਂ, ਮੈਂ ਉਹ ਨਹੀਂ ਕਹਿ ਰਿਹਾ, ਉਹ ਕਿਸੇ ਹੋਰ ਦੀ ਵੀ ਹੋਈ ਹੋ ਸਕਦੀ ਹੈਗੀ ਹੈ, ਬਟ ਪੰਜਾਬ ਦੀ ਜਿਹੜੀ ਰਿਪੋਰਟਿੰਗ ਹੈ ਉਹ ਇਸ ਪੀਰੀਅਡ 'ਚ ਬਹੁਤ ਜ਼ਿਆਦਾ ਹੋਈ ਹੈਗੀ ਹੈ। ਸੋ ਉਹ ਫਾਰਸੀ 'ਚ ਵੀ ਹੋਈ ਹੈਗੀ ਹੈ, ਹੋਰ ਭਾਸ਼ਾਵਾਂ 'ਚ ਵੀ ਹੋਈ ਹੈ, ਜਰਮਨ 'ਚ ਵੀ ਹੋਈ ਹੈਗੀ ਹੈ। ਹਾਲੇ ਕਈ ਕਿਤਾਬਾਂ ਉਵੇਂ ਦੀਆਂ ਹੈਗੀਆਂ ਜਿਹੜੀਆਂ ਹੋਰ ਭਾਸ਼ਾਵਾਂ ਵਿੱਚ ਹੈਗੀਆਂ ਅਤੇ ਉਹ ਗੁਰਮੁਖੀ ਵਿੱਚ ਜਾਂ ਇੰਗਲਿਸ਼ ਟਰਾਂਸਲੇਟ ਹੀ ਨਹੀਂ ਹੋਈਆਂ, ਸੋ ਪੜ੍ਹੀਆਂ ਹੀ ਨਹੀਂ ਗਈਆਂ ਹਾਲੇ। ਸੋ ਉਹ ਰਿਪੋਰਟਸ ਜਿਹੜੀਆਂ ਹੈਗੀਆਂ, ਜਿਹੜੀ ਰਿਪੋਰਟਿੰਗ ਹੈ in the form of painting ਜਾਂ in the form of a book, ਉਹਨੂੰ ਅਸੀਂ ਸਮਝ ਕੇ ਉਹ ਸਾਨੂੰ ਇੱਕ ਬਰਡਸ ਆਈ ਵਿਊ ਦਿੰਦੀਆਂ ਹੈਗੀਆਂ ਕਿ ਪੰਜਾਬ ਵਿੱਚ ਕੀ ਚੱਲ ਰਿਹਾ ਹੈਗਾ, ਹੈ ਨਾ। ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਲਈ ਨੋਰਮਲ ਹੈ, ਅਸੀਂ ਕਹਿੰਦੇ ਹਾਂ ਅਸੀਂ ਤਾਂ ਐਵੇਂ ਦੇ ਹੀ ਹੈਗੇ ਹਾਂ, this is nothing new for us, ਪਰ ਉਹ ਬਾਹਰਲੇ ਲਈ ਦੂਸਰੀ ਨਜ਼ਰ ਉਹਦੀ ਇੰਪੋਰਟੈਂਸ ਨੂੰ ਸਮਝਦੀ ਹੈਗੀ ਹੈ ਕਿ ਪੰਜਾਬੀ ਜਿੱਦਾਂ ਦੇ ਹੈਗੇ ਆ ਉਹ ਆਮ ਵਰਤਾਰਾ ਨਹੀਂ ਹੈਗਾ, ਇਹ ਬੰਦੇ ਹੀ ਵੱਖਰੇ ਹੈਗੇ ਆ, ਇਸ ਕਰਕੇ ਇਹ ਇਸ ਤਰ੍ਹਾਂ ਕਹਿ ਰਹੇ ਆ ਜਾਂ ਬਿਹੇਵ ਕਰ ਰਹੇ ਆ। ਜਿਵੇਂ ਇੱਕ ਪੈਨਲ ਹੈਗਾ ਇੱਥੇ ਫੋਰੈਸਟਰ ਦਾ ਹੈਗਾ, ਆਥਰ ਹੈ ਜਿਹੜਾ, ਉਹ ਲਿਖ ਰਿਹਾ ਹੈਗਾ ਕਿ ਮੈਂ ਪੰਜਾਬ ਚੋਂ ਲੰਘ ਰਿਹਾ ਸੀਗਾ ਅਤੇ ਮੈਂ ਇੱਕ ਘੋੜਸਵਾਰ ਨੂੰ ਦੇਖਿਆ, ਇੱਕ ਸਿੱਖ ਘੋੜੇ 'ਤੇ ਜਾ ਰਿਹਾ ਸੀਗਾ।
ਆਪਾਂ ਦਿਖਾ ਵੀ ਦਈਏ, ਨਾਲ ਨਾਲ ਚੱਲਦੇ ਹਾਂ, ਗੱਲ ਵੀ ਕਰਦੇ ਹਾਂ।
ਹਾਂਜੀ, ਅਤੇ ਮੈਂ ਉਹਨੂੰ ਪੁੱਛਿਆ ਕਿ ਤੂੰ ਕੌਣ ਹੈ, ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਸਿੱਖ ਹੈਗਾ। ਅਤੇ ਮੈਂ ਬੜਾ ਹੈਰਾਨ ਹੋਇਆ ਕਿ ਉਹਦੀ ਜਿਹੜੀ ਟੋਨ ਸੀਗੀ ਗੱਲ ਕਰਨ ਦੀ, ਉਹ ਬਾਕੀ ਲੋਕਾਂ ਨਾਲੋਂ, ਜਿਹੜੇ ਇੰਡੀਆ ਦੇ, ਹਿੰਦੁਸਤਾਨ ਦੇ ਬਾਕੀ ਲੋਕ ਹੈਗੇ ਆ, ਉਹਨਾਂ ਨਾਲੋਂ ਬੜੀ ਵੱਖਰੀ ਸੀਗੀ, ਹੈ ਨਾ। ਇਹ ਇੱਥੇ ਕਹਿ ਰਿਹਾ ਹੈਗਾ,
ਅੱਛਾ, ਇਹ ਲਿਖਿਆ ਹੋਇਆ ਜਿਹੜਾ ਉਹਨਾਂ ਨੇ।
ਹੈ ਨਾ, ਉਹ ਕਹਿ ਰਿਹਾ ਕਿ ਉਸ ਬੰਦੇ ਦੀ ਜਿਹੜੀ ਗੱਲ ਕਰਨ ਦਾ ਤਰੀਕਾ ਸੀਗਾ ਉਹ ਬੜਾ ਵੱਖਰਾ ਸੀ ਬਾਕੀ ਹਿੰਦੁਸਤਾਨ ਦੇ ਲੋਕਾਂ ਨਾਲੋਂ। ਅਤੇ ਫਿਰ ਮੈਂ ਬੜਾ ਹੈਰਾਨ ਹੋਇਆ ਉਹਨੂੰ ਦੇਖ ਕੇ ਅਤੇ ਮੈਂ ਉਹਨੂੰ ਪੁੱਛਿਆ ਕਿ ਤੂੰ ਕਿਹਨੂੰ ਜਵਾਬਦੇਹ ਹੈਗਾ?
ਹਾਂਜੀ।
ਅਤੇ ਉਹ ਕਹਿੰਦਾ ਮੈਂ ਤਾਂ ਰੱਬ ਨੂੰ ਹੀ ਜਵਾਬਦੇਹ ਹਾਂ ਬਸ, ਮੇਰਾ ਤਾਂ ਮਾਸਟਰ ਰੱਬ ਹੀ ਹੈਗਾ, ਪ੍ਰੋਫਿਟ ਹੀ ਹੈਗਾ ਮੇਰਾ, ਹੋਰ ਮੈਂ ਕਿਸੇ ਰਾਜੇ ਰੂਜੇ ਨੂੰ ਨਹੀਂ ਪਛਾਣਦਾ ਹੈਗਾ।
ਅੱਛਾ,
ਤੇ ਇਹ 1808 ਦੀ ਗੱਲ ਹੈਗੀ ਹੈ।
ਅੱਛਾ, 1808 ਦੀ ਇਹਨਾਂ ਨੇ ਲਿਖਤੀ ਰੱਖ ਲਈ ਸੀ ਉਹ ਲਿਖ।
1808 ਦੀ ਕਿਤਾਬ ਛਪੀ ਹੋਈ ਹੈ, 1808 'ਚ ਕਿਤਾਬ ਛਪੀ ਹੈਗੀ ਹੈ, ਤਾਂ ਉਦੋਂ ਉਹ ਇਹ ਕਹਿ ਰਿਹਾ ਹੈਗਾ, ਹੈ ਨਾ।
ਅੱਛਾ, ਕਿਤਾਬ ਛਪੀ ਹੋਈ ਹੈ। ਜੀ। ਹਾਂਜੀ। ਹੂੰ ਹੂੰ
ਤਾਂ ਉਹ ਹੁਣ ਸਾਡੇ ਲਈ ਤਾਂ ਇਹ ਕਾਮਨ ਗੱਲ ਹੈ ਨਾ, ਅਸੀਂ ਤਾਂ ਵੈਸੇ ਹੀ ਕਹਿ ਦਿੰਦੇ ਹਾਂ ਕਿ ਜੇ ਕੁਝ ਹੋਇਆ ਤਾਂ ਉਹ ਭਾਣੇ 'ਚ ਹੈਗਾ, ਹੈ ਨਾ, ਤਾਂ ਗੁਰੂ ਸਾਹਿਬ ਨੇ ਕਰਾਇਆ ਸਾਡਾ, ਅਸੀਂ ਤੇ ਸਾਡੇ ਲਈ ਇਹ ਗੱਲ ਕਾਮਨ ਹੈਗੀ ਹੈ, ਬਟ ਉਹਦੇ ਲਈ ਇੰਪੋਰਟੈਂਟ ਹੈ ਜਿਹਨੂੰ ਉਹ ਨੋਟ ਕਰ ਰਿਹਾ ਹੈਗਾ,
ਹੂੰ। ਹਾਂਜੀ। ਰਜ਼ਾ 'ਚ ਹੈ। ਹਾਂਜੀ। ਹੂੰ ਹੂੰ ਹੂੰ। ਉਹਦੇ ਵਾਸਤੇ ਅਲੱਗ ਚੀਜ਼ ਹੈ।
ਉਹਦੇ ਵਾਸਤੇ ਨਵੀਂ ਚੀਜ਼ ਹੈਗੀ।
ਤਾਂ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਪੇਂਟਿੰਗਸ ਨੇ ਤੁਹਾਡੀਆਂ ਉਹਨਾਂ ਬਾਰੇ।
ਤਾਂ ਉਵੇਂ ਜਿਹੜੀਆਂ ਇੰਟਰਸਟਿੰਗ ਕੋਟਸ ਹੈਗੀਆਂ ਅਸੀਂ ਉਹ ਲਈਆਂ ਇਹਦੇ ਵਿੱਚ, ਮਤਲਬ ਅਸੀਂ ਮਤਲਬ ਜਿਹੜੇ ਸਾਡੇ ਇੰਟਰਨ ਸੀਗੇ, ਪੰਜਾਬ ਡਿਜੀਟਲ ਲਾਇਬ੍ਰੇਰੀ ਡਿਜੀਟਾਈਜੇਸ਼ਨ ਤੇ ਕਰ ਹੀ ਰਹੀ ਹੈ ਪਿਛਲੇ ਬੜੇ ਲੰਬੇ ਸਮੇਂ ਤੋਂ, ਤੇ ਉਹ ਹੁਣ ਅਸੀਂ ਇੱਕ ਇੰਟਰਨਸ਼ਿਪ ਪ੍ਰੋਗਰਾਮ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਅਸੀਂ ਵੱਖਰੇ ਵੱਖਰੇ ਥਾਵਾਂ ਤੋਂ ਇੰਟਰਨਸ ਨੂੰ ਇਨਵਾਈਟ ਕਰ ਰਹੇ ਹੈਗੇ ਹਾਂ ਕਿ ਉਹ ਆ ਕੇ ਤੇ ਸਾਡੇ ਨਾਲ ਮਹੀਨਾ ਰਹਿਣ, ਕੋਈ ਪ੍ਰੋਜੈਕਟ, ਰਿਸਰਚ ਪ੍ਰੋਜੈਕਟ ਕਰਨ, ਤੇ ਫਿਰ ਉਹਦਾ ਫਰੂਟ ਜੋ ਵੀ ਹੋਏਗਾ we will share with the public.
ਹਾਂਜੀ। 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 ਹੂੰ ਹੂੰ ਹੂੰ। ਹਾਂਜੀ। ਹੂੰ ਹੂੰ ਜੀ। ਆਹ ਪੇਂਟਿੰਗ ਇਹ ਕਾਹਦੀ ਹੈ?
ਇਹ ਮੁਲਤਾਨ ਦੀਆਂ ਫੋਟੋਆਂ ਹੈਗੀਆਂ, ਜਦੋਂ 1848 49 ਦੇ ਵਿੱਚ ਮੁਲਤਾਨ ਦੀ ਜਿਹੜੀ ਸੈਕਿੰਡ ਐਂਗਲੋ ਸਿੱਖ ਵਾਰ ਜਿਹਨੂੰ ਅਸੀਂ ਕਹਿੰਦੇ ਹਾਂ, ਜਦੋਂ ਉਹ ਹੁੰਦੀ ਹੈਗੀ ਹੈ ਤਾਂ ਬ੍ਰਿਟਿਸ਼ ਫੌਜ ਦੇ ਨਾਲ ਬ੍ਰਿਟਿਸ਼ ਆਰਟਿਸਟ ਵੀ ਚੱਲਦੇ ਸੀਗੇ, ਤੇ ਉਹ ਬੜੀਆਂ ਇੰਟਰਸਟਿੰਗ ਪੇਂਟਿੰਗਸ ਬਣਾਉਂਦੇ ਸੀ ਉੱਥੇ।
ਅੱਛਾ ਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਸੋ ਇਹ ਉਸ ਜੰਗ ਦੇ ਦੌਰਾਨ ਜਿਹੜੀਆਂ ਮੁਲਤਾਨ ਫੋਰਟ ਦੀਆਂ
ਹਾਂਜੀ।
ਤਸਵੀਰਾਂ ਤੇ ਨਕਸ਼ੇ ਬਣਾਏ ਗਏ, ਇਹ ਉਹ ਹੈਗੇ ਆ।
ਅੱਛਾ, ਇਹ 1848 ਦੀ ਪੇਂਟਿੰਗ।
ਹਾਂਜੀ, ਇਹ 1848 ਦੇ ਹੈਗੇ ਆ ਤੇ ਇਹ ਕੰਪੈਰੀਟਿਵਲੀ ਬਹੁਤ ਰੇਅਰ ਹੈਗੇ ਆ, ਹਾਲੇ ਤੱਕ ਇਹ ਕਿਤੇ ਵੀ ਪਬਲਿਸ਼ ਨਹੀਂ ਹੋਏ ਹੈਗੇ।
ਜੀ ਜੀ। ਅੱਛਾ। ਹੂੰ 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 ਹੂੰ। ਦੇਖੀ ਵੀ ਨਹੀਂ ਇਹ ਕਿਤੇ ਅਸੀਂ ਨੇ।
ਹਾਂਜੀ
ਇਸ ਦੇ ਨਾਲ ਅੱਗੇ ਵਾਲੀ ਅਕਾਲੀ ਅੰਮ੍ਰਿਤਸਰ ਜਿਹੜਾ ਤੁਸੀਂ ਕਹਿੰਦੇ ਸੀ ਨਾ, ਉਮਰੇਸਰ ਲਿਖਦੇ ਸੀ ਇੱਥੇ।
ਹਾਂਜੀ।
ਹਾਂਜੀ।
ਸੋ ਉਹ ਉਵੇਂ ਹੀ ਹੈਗਾ। ਹੁਣ ਇਹਦੇ 'ਚੋਂ ਸਾਨੂੰ ਬੜਾ ਕੁਝ ਪਤਾ ਲੱਗਦਾ ਹੈਗਾ ਕਿ ਇਸ ਪੀਰੀਅਡ ਦੇ ਵਿੱਚ ਜਿਹੜੇ ਪੰਜਾਬੀ ਸੀਗੇ ਉਹ ਕਿਵੇਂ ਦੇ ਕੱਪੜੇ ਪਾ ਰਹੇ ਆ, ਹੈ ਨਾ, ਉਹ ਕਿਵੇਂ ਦੀ ਦਸਤਾਰ ਸਜਾ ਰਹੇ ਹੈਗੇ ਆ।
ਹਾਂਜੀ। ਹਾਂਜੀ। ਹੂੰ ਹੂੰ ਹੂੰ।
ਸੋ ਜਿਹੜੀਆਂ ਬੀਬੀਆਂ ਹੈਗੀਆਂ ਉਹਨਾਂ ਦਾ ਕੀ ਪਹਿਰਾਵਾ ਹੈਗਾ, ਕਿਹੜੇ ਕਲਰਸ ਹੈ।
ਹੂੰ ਹੂੰ ਹੂੰ। ਹਾਂਜੀ।
ਸੋ ਜਿਹੜੀ ਪੇਂਟਿੰਗ ਹੈਗੀ ਹੈ ਉਹ ਸਾਨੂੰ ਉਸ ਪੀਰੀਅਡ ਦੇ ਵਿੱਚ ਲੈ ਜਾਂਦੀ ਹੈ, ਹੈ ਨਾ।
ਪੀਰੀਅਡ ਦੇ ਵਿੱਚ ਲੈ ਜਾਂਦੀ ਹੈ।
ਜਿਹੜੀ ਅਗਲੀ ਹੁਣ ਪੇਂਟਿੰਗ ਹੈਗੀ ਹੈ ਉਹਦੇ ਵਿੱਚ ਪ੍ਰਕਾਸ਼ ਹੋਇਆ ਹੋਇਆ ਗੁਰੂ ਗ੍ਰੰਥ ਸਾਹਿਬ ਦਾ, ਛੋਟੀ ਜਿਹੀ ਜਗ੍ਹਾ ਹੈ, ਹੈ ਨਾ, ਚੰਦੋਆ ਵੀ ਹੈਗਾ ਉੱਪਰ, ਰੁਮਾਲਾ ਵੀ ਹੈ, ਸਾਰਾ ਕੁਝ ਹੈਗਾ, but the place is very small.
ਹੂੰ। ਹਾਂਜੀ। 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 ਹਾਂਜੀ।
ਤਾਂ ਉਹ ਸਾਨੂੰ ਦੱਸਦੀ ਹੈਗੀ ਹੈ ਕਿ ਉਦੋਂ ਗੁਰਦੁਆਰੇ ਕਿਵੇਂ ਦੇ ਹੁੰਦੇ ਸੀਗੇ।
ਅੱਛਾ, 1846 ਦੀ ਪੇਂਟਿੰਗ ਹੈ ਇਹ।
ਹਾਂਜੀ। ਸੋ ਹੁਣ ਇਹ ਉਹ ਪੀਰੀਅਡ ਹੈਗਾ ਜਦੋਂ ਜਿਹੜੀਆਂ ਬਾਹਰਲੀਆਂ ਅਖਬਾਰਾਂ ਹੈਗੀਆਂ ਇੰਗਲੈਂਡ ਦੀਆਂ ਜਾਂ ਹਾਂ, ਜਿਹੜੀਆਂ ਹੁਣ ਇੰਗਲੈਂਡ ਤੋਂ ਅਖਬਾਰਾਂ ਛਪ ਰਹੀਆਂ, ਉਹਨਾਂ ਦੇ ਵਿੱਚ ਇਹ ਤਸਵੀਰਾਂ ਛਪ ਰਹੀਆਂ ਉਦੋਂ
ਇਲਸਟ੍ਰੇਟਡ ਲੰਡਨ news. ਹਾਂਜੀ।
ਕਿ ਪੰਜਾਬ ਦੇ ਲੋਕ ਕਿੱਦਾਂ ਦੇ ਹੈਗੇ ਆ। So it's a new interest in the media about Punjab.
ਇਹਦੇ ਨਾਲ ਇਹ ਵੀ ਲਿਖਿਆ ਹੋਇਆ ਅਕਾਲੀ ਚੀਫ, ਇਹਦਾ ਮਤਲਬ?
ਜਿਹੜੇ ਕੈਪਸ਼ਨਸ ਹੈਗੇ ਆ ਨਾ, ਉਹ ਆਰਟਿਸਟ ਜਾਂ ਐਡੀਟਰਸ ਜਿਹੜੇ ਹੈਗੇ ਨਿਊਜ਼ਪੇਪਰਸ ਦੇ, ਉਹ ਆਪਣੇ ਹਿਸਾਬ ਨਾਲ ਦਿੰਦੇ ਹੈਗੇ ਆ, ਹੈ ਨਾ।
ਹਾਂਜੀ। ਹੂੰ
ਤਾਂ ਉਹਨਾਂ ਨੂੰ ਬਣਾ ਕੇ ਭੇਜੀ ਗਈ, ਜਿਹੜੇ ਜਿਹੜੇ ਆਰਟਿਸਟ ਨੇ ਭੇਜੀ ਹੈਗੀ ਹੈ, ਉਹਨੇ ਅਕਾਲੀ ਚੀਫ ਲਿਖਿਆ। ਹੋ ਸਕਦਾ ਕੋਈ ਚੀਫ ਹੋਏ ਵੀ ਕਿਸੇ ਜਥੇ ਦਾ, ਤੇ ਹੋ ਸਕਦਾ ਉਹ ਕੋਈ ਵੈਸੇ ਵੀ ਹੋਏ ਜਿਹਨੂੰ ਆਪਾਂ ਚੀਫ ਲਿਖ ਦਿੱਤਾ।
ਹੂੰ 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 ਜੀ, ਹਾਂਜੀ। ਇਹ
ਇਹ ਹੁਣ ਜਿਹੜੀ 1809 ਦੀ ਸੰਧੀ ਹੋਈ ਹੈਗੀ ਆ, ਬੇਸਿਕਲੀ ਮੈਂ ਤੁਹਾਨੂੰ ਐਗਜ਼ੀਬਿਸ਼ਨ ਦਾ ਇੱਕ ਓਵਰਵਿਊ ਦੇ ਦੇਵਾਂ ਪਹਿਲੇ ਛੋਟਾ ਜਿਹਾ, ਕਿ ਜਿਹੜੇ ਸਾਡੇ ਕੋਲ ਇੰਟਰਨਸ ਆਏ ਸੀਗੇ 9, ਅਸੀਂ ਉਹਨਾਂ ਨੂੰ PDL ਜਿਹੜੀ ਲਾਇਬ੍ਰੇਰੀ ਹੈਗੀ ਹੈ, ਪੰਜਾਬ ਡਿਜੀਟਲ ਲਾਇਬ੍ਰੇਰੀ, ਉਹਦਾ ਐਕਸੈਸ ਦਿੱਤਾ ਕਿ ਤੁਸੀਂ ਇਹਦੇ ਵਿੱਚੋਂ ਲੱਭੋ ਤੁਹਾਡੇ ਲਈ ਕੀ ਇੰਟਰਸਟਿੰਗ ਹੈ, ਕੀ ਨਵਾਂ ਹੈ, ਜਿਹੜਾ ਤੁਹਾਡੇ ਦਿਮਾਗ 'ਚ ਕੁਐਸਚਨਸ ਰੇਜ਼ ਕਰਦਾ ਹੈਗਾ।
ਹਾਂਜੀ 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 ਲੱਭੋ। ਹਾਂਜੀ। ਹੂੰ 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 ਹੂੰ
ਤਾਂ ਉਹ ਲੱਭਦੇ ਵਕਤ ਉਹਨਾਂ ਨੇ ਸਾਡੀ ਕਲੈਕਸ਼ਨ 'ਚੋਂ ਉਹਨਾਂ ਨੂੰ ਇਹ 9 ਚਿੱਠੀਆਂ ਇੰਟਰਸਟਿੰਗ ਲੱਗੀਆਂ, ਜਿਹੜੀਆਂ ਫਾਰਸੀ 'ਚ ਹੈਗੀਆਂ, ਮੈਟਕਾਫ ਨੇ ਲਿਖੀਆਂ ਮਹਾਰਾਜਾ ਰਣਜੀਤ ਸਿੰਘ ਨੂੰ।
ਅੱਛਾ। ਹਾਂਜੀ ਹਾਂਜੀ
ਮੈਟਕਾਫ ਤੇ ਰਣਜੀਤ ਸਿੰਘ ਦੇ ਵਿਚਕਾਰ ਸਮਝੌਤਾ ਹੋਇਆ ਸੀਗਾ, ਜਿਹੜਾ 1809 ਦੀ ਸੰਧੀ ਹੈ ਸਤਲੁਜ ਵਾਲੀ।
ਹਾਂਜੀ। 1809। ਹਾਂਜੀ।
ਸੋ ਇਹ ਉਹਨੂੰ ਲੈ ਕੇ ਜਿਹੜੀ ਚਿੱਠੀਆਂ ਲਿਖੀਆਂ ਗਈਆਂ, ਕੋਰਸਪੋਂਡੈਂਸ ਜਿਹੜੀ ਹੋਈ, ਇਹ ਉਹ ਲੈਟਰਸ ਹੈਗੀਆਂ,
ਹੂੰ ਹੂੰ ਇਹ ਉਹ ਲੈਟਰਸ ਨੇ ਸਾਰੇ ਜਿਹੜੇ ਲਿਖੇ ਸੀ ਮਹਾਰਾਜ ਨੇ।
ਓਰੀਜਨਲ ਉਹ ਲੈਟਰਸ ਹੈਗੇ ਆ, ਹੈ ਨਾ।
ਅੱਛਾ।
ਜਿਵੇਂ ਇਹ ਲੈਟਰ ਦੇ ਉੱਪਰ ਕਿੰਨੀਆਂ ਸਾਰੀਆਂ ਮੋਹਰਾਂ ਲੱਗੀਆਂ ਹੋਈਆਂ, ਤਾਂ ਇਹ ਕੋਈ ਇੰਪੋਰਟੈਂਟ ਡਾਕੂਮੈਂਟ ਹੋਏਗਾ ਜਿਹਦੇ ਉੱਪਰ ਸਾਰਿਆਂ ਨੇ ਆਪਣੇ ਸਾਈਨ ਕੀਤੇ ਹੈਗੇ।
ਹਾਂਜੀ ਹਾਂਜੀ।
ਮੋਹਰ ਲੱਗਣ ਦਾ ਮਤਲਬ ਹੈ ਸਾਈਨ ਕੀਤੇ ਹੈਗੇ ਆ।
ਤਾਂ ਇਹਦੇ ਤੁਸੀਂ ਮਤਲਬ ਟਰਾਂਸਲੇਸ਼ਨ ਵੀ ਕਰਵਾਈ ਹੋਣੀ ਹੈ ਇਹ ਸਾਰਾ?
ਨਹੀਂ, ਇਹ ਫਾਰਸੀ 'ਚ ਹੈਗੀਆਂ। ਹਾਲੇ ਅਸੀਂ ਜਿੰਨੇ ਵੀ ਸਾਡੇ ਕੋਲ ਫਾਰਸੀ ਦੇ ਡਾਕੂਮੈਂਟਸ ਹੈ, ਮਤਲਬ ਸਾਡੇ ਕੋਲ ਜੇ ਮੈਂ ਅੰਦਾਜ਼ਾ ਲਗਾਵਾਂ ਤਾਂ ਸਾਡੇ ਕੋਲ 1 ਕਰੋੜ ਤੋਂ ਵੱਧ ਪੇਜ ਫਾਰਸੀ ਦਾ ਹੋਏਗਾ।
ਅੱਛਾ। ਹਾਂਜੀ।
ਸੋ ਉਹ ਸਾਰਾ ਹੀ ਟਰਾਂਸਲੇਟ ਹੋਣਾ ਬਾਕੀ ਹੈ।
ਹੂੰ ਹੂੰ
ਓਵਰਵਿਊ ਹੁੰਦਾ ਸਾਡੇ ਕੋਲ ਕਿ ਕਿਹੜਾ ਡਾਕੂਮੈਂਟ ਕੀ ਹੈਗੇ ਹੈ।
ਹੂੰ ਜੀ, ਇੱਕ ਵਾਰ ਸਾਂਭ ਲਿਆ ਤੁਸੀਂ ਨੇ, ਮੁੜ ਕੇ ਟਰਾਂਸਲੇਸ਼ਨ ਬਾਅਦ ਚ ਹੋਈ ਹੈ।
ਸਾਡਾ ਜਿਹੜਾ ਪ੍ਰੋਜੈਕਟ ਹੈਗਾ ਉਹ ਡਿਜੀਟਲੀ ਪ੍ਰੀਜ਼ਰਵ ਕਰਨਾ, ਟਰਾਂਸਲੇਸ਼ਨਸ ਬਾਕੀ ਚੀਜ਼ਾਂ ਬਾਅਦ ਵਿੱਚ ਹੋਣਗੀਆਂ।
ਹਾਂਜੀ, ਸਾਂਭਣ ਦਾ ਡਿਜੀਟਲੀ ਸਾਂਭਣ। ਤਾਂ ਉਹ ਪੇਂਟਿੰਗ ਹੈ ਜਿਹੜੀ ਇਹ ਦਾ ਕੋਰਟ ਆਫ ਲਾਹੌਰ, ਲਾਹੌਰ ਦੀ ਅਦਾਲਤ, ਮਹਾਰਾਜਾ ਰਣਜੀਤ ਸਿੰਘ ਦੀ ਅਦਾਲਤ।
ਹਾਂਜੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਹੈਗਾ, ਇਹ ਉਹਦੀ ਫੋਟੋ ਹੈਗੀ ਹੈ, ਉਹਦੀ ਪੇਂਟਿੰਗ ਬਣੀ ਹੋਈ ਹੈ ਉਦੋਂ ਦੀ।
ਹਾਂਜੀ। ਅੱਛਾ। ਇਹ ਵੀ 1850 ਦੀ ਬਣੀ ਹੋਈ ਹੈ।
ਹਾਂਜੀ, ਤੇ ਇਹਦੇ ਵਿੱਚ ਦਰਸਾਇਆ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਜਿਹੜਾ ਉਹ ਕਿੱਦਾਂ ਲੱਗਦਾ ਸੀਗਾ, like it was an open court, ਕੋਈ ਵੀ ਆ ਰਿਹਾ।
ਹੂੰ ਹੂੰ ਹਾਂਜੀ। ਹੂੰ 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 ਯਾਨੀ ਕਿ ਲੋਕ ਅਦਾਲਤ ਜਿਹਨੂੰ ਕਹਿ ਦਿੰਦੇ ਆਪਾਂ, ਉੱਦਾਂ ਉੱਦਾਂ ਦੀ ਲਾ ਲਓ।
ਅਦਾਲਤ ਨਹੀਂ ਹੈ, ਦਰਬਾਰ ਹੈ, ਦਰਬਾਰ ਹੈ ਬੇਸਿਕਲੀ।
ਹੂੰ ਦਰਬਾਰ ਹੈ, ਠੀਕ ਹੈ।
ਉਹ ਦਰਬਾਰ ਨੂੰ ਕੋਰਟ ਲਿਖ ਰਹੇ ਹੈਗੇ ਆ, ਅਦਾਲਤ ਨੂੰ ਕੋਰਟ ਨਹੀਂ ਲਿਖ ਰਹੇ।
ਹੂੰ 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 ਅੱਛਾ ਅੱਛਾ।
ਸੋ ਦਰਬਾਰ ਹੈ, ਮਹਾਰਾਜਾ ਰਣਜੀਤ ਸਿੰਘ ਬੈਠੇ ਹੈ, ਪੀਪਲ are coming, ਕੋਈ ਗਿਫਟ ਲੈ ਕੇ ਆ ਰਿਹਾ, ਕੋਈ ਮਿਲਣ ਲਈ ਆ ਰਿਹਾ।
ਹੂੰ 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 ਹੂੰ
So it is one Darbar for everybody.
ਹੂੰ ਹੂੰ
ਇਹ ਨਹੀਂ ਹੈ ਕਿ ਵੱਡਾ ਮੈਨੂੰ ਕਿਤੇ ਹੋਰ ਮਿਲੇਗਾ ਤੇ ਛੋਟਾ ਮੈਨੂੰ ਕਿਤੇ ਹੋਰ ਮਿਲੇਗਾ।
ਹਾਂਜੀ ਹਾਂਜੀ
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਹੀ ਆਪਾਂ ਲੈ ਕੇ ਅੱਗੇ ਚੱਲਦੇ ਹੈਗੇ ਆ।
ਹਾਂਜੀ
ਉਹਨਾਂ ਨੇ ਸਾਨੂੰ ਕੋਰਟ ਦਾ ਉਹ ਸੰਕਲਪ ਦਿੱਤਾ ਹੈਗਾ।
ਹੂੰ ਜੀ। ਤਾਂ ਇੱਧਰ ਸਿੱਖ ਮਹਾਰਾਜੇ ਸਾਰੇ ਇਹ?
ਹਾਂਜੀ, ਜਿਹੜੇ ਰਾਜੇ ਹੈਗੇ ਆ ਜਾਂ ਮਹਾਰਾਜਾ ਰਣਜੀਤ ਸਿੰਘ ਹੈ, ਉਹਨਾਂ ਦੀ ਫੈਮਿਲੀ ਹੈਗੀ ਹੈ, ਉਹਨਾਂ ਬਾਰੇ ਜਿਹੜੀਆਂ ਤਸਵੀਰਾਂ ਬਾਹਰ, ਮਤਲਬ ਆਊਟ ਆਫ ਪੰਜਾਬ, ਵੱਖਰੀਆਂ ਵੱਖਰੀਆਂ ਕਿਤਾਬਾਂ ਵਿੱਚ ਛਪ ਰਹੀਆਂ ਸੀਗੀਆਂ, ਉਹ ਇਕੱਠੀਆਂ ਇੱਕ ਪੈਨਲ ਤੇ ਲਿਆਏ ਹੈਗੇ ਆ।
ਹਾਂਜੀ। ਹਾਂਜੀ ਹਾਂਜੀ। ਅੱਛਾ, ਉਹ ਸਾਰੀਆਂ ਇਕੱਠੀਆਂ ਕੀਤੀਆਂ ਤੁਸੀਂ ਫੋਰਨਰਸ ਨੇ ਜਿਹੜੀਆਂ?
ਜਿਹੜੀਆਂ ਫੋਰਨ ਸਾਰੀਆਂ ਹੀ ਪੇਂਟਿੰਗਸ ਉਹ ਹੈਗੀਆਂ ਜਿਹੜੀਆਂ ਫੋਰਨਰਸ ਨੇ ਬਣਾਈਆਂ।
ਹਾਂਜੀ।
ਹੁਣ ਜਿਹੜੀ ਇਹ ਮਹਾਰਾਜਾ ਰਣਜੀਤ ਸਿੰਘ ਦੀ ਪੇਂਟਿੰਗ ਹੈਗੀ ਹੈ, ਇਹ ਐਮਲੀ ਈਡਨ ਦੀ ਬਣੀ ਹੋਈ ਹੈ।
ਅੱਛਾ
ਐਮਲੀ ਈਡਨ ਲਾਰਡ ਆਕਲੈਂਡ ਦੀ ਭੈਣ ਸੀ ਤੇ ਲਾਰਡ ਆਕਲੈਂਡ ਗਵਰਨਰ ਜਨਰਲ ਸੀਗੇ ਇੰਡੀਆ ਦੇ।
ਅੱਛਾ। ਹਾਂਜੀ
ਸੋ ਸਿਰਫ ਇਹ ਇੱਕੋ ਇਕਲੌਤੀ ਪੇਂਟਿੰਗ ਹੈ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਸਾਹਮਣੇ ਕੁਰਸੀ ਤੇ ਬੈਠੇ ਹੈ ਤੇ ਆਰਟਿਸਟ ਨੇ ਪੇਂਟਿੰਗ ਬਣਾਈ ਹੈ।
ਹਾਂਜੀ। ਹੂੰ ਹੂੰ
ਸੋ ਇਹ ਇਕਲੌਤੀ ਪੇਂਟਿੰਗ ਹੈ ਜਿਹੜੀ ਐਕਚੁਅਲ ਹੈ
ਹੂੰ। ਅੱਛਾ, ਐਕਚੁਅਲ ਪੇਂਟਿੰਗ ਹੈ ਮਹਾਰਾਜ ਸਾਹਿਬ।
ਕਿ ਮਹਾਰਾਜਾ ਰਣਜੀਤ ਸਿੰਘ ਕਿਵੇਂ ਦੇ ਲੱਗਦੇ ਸੀਗੇ, ਕਿਵੇਂ ਦੀ ਕੱਪੜੇ ਪਾਉਂਦੇ ਸੀਗੇ, ਕਿਵੇਂ ਦੀ ਦਸਤਾਰ ਬੰਨ੍ਹਦੇ ਸੀ।
ਹੂੰ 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 ਹੂੰ।
ਸੋ ਇਹ ਪੇਂਟਿੰਗ ਇਹ ਸਾਨੂੰ ਅਸਲ ਦੱਸਦੀ ਹੈਗੀ ਹੈ। ਬਾਕੀ ਜਿੰਨੀਆਂ ਵੀ ਅਸੀਂ ਪੇਂਟਿੰਗਸ ਦੇਖਦੇ ਹਾਂ ਉਹਨਾਂ ਦੀਆਂ, ਬੜੀਆਂ ਸੋਹਣੀਆਂ ਹੈ ਨਾ, ਕਲਗੀ ਲੱਗੀ ਹੋਈ, ਇਹ ਉਹ ਸਾਰੀਆਂ ਬੜੀ ਬਾਅਦ ਵਿੱਚ ਬਣੀਆਂ ਹੈਗੀਆਂ,
ਅੱਛਾ, ਇਹ ਜਾਣੀ ਕਿ ਪਹਿਲੀ ਪੇਂਟਿੰਗ ਹੈ ਜਿਹੜੀ ਐਕਚੁਅਲ ਚ।
ਉਹਨਾਂ ਦੇ ਵੇਲੇ ਬਣੀ।
ਜੀ। ਤਾਂ ਇਹ ਕੋਟ ਲਿਖਿਆ ਹੋਇਆ ਜੀ।
ਸੋ ਉਹ ਜਿਹੜੇ ਕੋਟ ਹੈਗੇ ਆ, ਉਹ ਬੇਸਿਕਲੀ ਜਿਹੜੇ ਸਾਡੇ ਸਟੂਡੈਂਟਸ ਨੂੰ ਇੰਟਰਸਟਿੰਗ ਲੱਗੇ, ਜਿੰਨਾ 'ਚ ਉਹਨਾਂ ਨੂੰ ਲੱਗਿਆ ਕਿ ਸਾਨੂੰ ਐਵੇਂ ਦਾ ਬਣਨ ਦੀ ਲੋੜ ਹੈਗੀ ਹੈ, ਉਹ ਕੋਟਸ ਉਹਨਾਂ ਨੇ ਇੱਥੇ ਸ਼ੇਅਰ ਕੀਤੀਆਂ ਹੈਗੀਆਂ।
ਹਾਂਜੀ। ਅੱਛਾ।
ਵਾਟ ਐਵਰ ਦੇ ਫਾਊਂਡ ਕਿ this is worth keeping, worth sharing.
ਜੀ। ਇੱਧਰ
ਜਿਵੇਂ ਅੰਮ੍ਰਿਤਸਰ ਦੀ ਗੱਲ ਕਰ ਰਹੀ ਹੈ ਕੋਟ, ਕਿਉਂਕਿ ਅੰਮ੍ਰਿਤਸਰ ਉਦੋਂ ਛੋਟਾ ਜਿਹਾ ਸ਼ਹਿਰ ਸੀਗਾ ਜਿਹੜਾ ਐਕਸਪੈਂਡ ਹੋ ਰਿਹਾ ਸੀਗਾ ਹੈ, ਤਾਂ ਇਹਦੇ ਵਿੱਚ ਉਹੀ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਹੋ ਵੀ ਰਿਹਾ ਬਹੁਤ ਐਕਸਪੈਂਡ, ਤੇ ਉਹਦੇ ਵਿੱਚ ਕਪੈਸਿਟੀ ਵੀ ਬੜੀ ਹੈਗੀ ਹੈ To grow.
ਹਾਂਜੀ ਹਾਂਜੀ। ਅੱਛਾ। ਹੂੰ ਹੂੰ ਜੀ। ਇੱਧਰ ਅਕਾਲ ਤਖਤ ਸਾਹਿਬ ਦੇ
ਸੋ ਜਿਹੜੀ ਅਕਾਲ ਤਖਤ ਸਾਹਿਬ ਹੈ, ਇਹਨੂੰ ਅਕਾਲੀ ਬੁੰਗਾ ਕਹਿੰਦੇ ਸੀਗੇ ਪਹਿਲੇ, ਜਿਹਨੂੰ ਸੀ ਬਾਬਾ ਅਟਲ।
ਬਾਬਾ ਅਟਲ। ਅੱਛਾ, ਇਹਨੂੰ ਅਕਾਲੀ ਬੁੰਗਾ ਕਹਿੰਦੇ ਸੀ।
ਹਾਂਜੀ, ਉਹਨਾਂ ਨੇ ਅਕਾਲੀ ਬੁੰਗਾ ਲਿਖਿਆ ਹੈਗਾ।
ਅੱਛਾ। ਹੂੰ ਹੂੰ ਹੂੰ।
ਸੋ ਉਹ ਜਿਹੜੀਆਂ ਉਸ ਵਕਤ,
ਤਾਂ ਇਹ ਜਿਵੇਂ ਹੈਗਾ ਤੁਹਾਡਾ ਅਕਾਲ ਤਖਤ ਸਾਹਿਬ, ਹੁਣ ਨਾਲੋਂ ਤਾਂ ਬਹੁਤ ਫਰਕ ਹੈ ਇਹਦਾ।
ਨਹੀਂ, ਇਹ 1984 ਤੋਂ ਪਹਿਲਾਂ ਇੱਦਾਂ ਹੀ ਸੀਗਾ।
ਅੱਛਾ, 1984 ਤੋਂ ਪਹਿਲਾਂ ਇਦਾਂ ਹੀ ਸੀਗਾ।
ਹਾਂਜੀ, 1984 ਤੋਂ ਪਹਿਲਾਂ, ਇਹ 1984 ਤੋਂ ਪਹਿਲੇ ਵਾਲਾ ਅਕਾਲ ਤਖਤ ਹੀ ਹੈ।
ਅੱਛਾ
ਉਸ ਤੋਂ ਬਾਅਦ ਫਿਰ ਹੋਰ ਸਾਈਡ 'ਤੇ ਐਡੀਸ਼ਨਸ ਹੋਈਆਂ ਹੈਗੀਆਂ, ਦੋਨੋਂ ਪਾਸੇ ਐਕਸਪੈਂਡ ਹੋ ਗਿਆ ਉਹ, ਬਟ ਪਹਿਲੇ ਐਵੇਂ ਹੀ ਸੀ।
ਅੱਛਾ। ਹੂੰ ਹੂੰ ਹੂੰ। ਅੱਛਾ, 1984 ਤੋਂ ਪਹਿਲਾਂ ਦਾ ਇਦਾਂ ਦਾ ਹੀ ਸੀ, ਉਸ ਤੋਂ ਬਾਅਦ ਜਿਹੜਾ ਨਵਾਂ ਡਿਜ਼ਾਈਨ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਜੀ। ਇਹ ਬਾਬਾ
ਬਾਬਾ ਅਟਲ,
Atal Rai, Akali's tower of Amritsar. ਅੱਛਾ, ਅਕਾਲੀ ਟਾਵਰ।
ਅਕਾਲੀ ਟਾਵਰ, ਇਹਨੂੰ ਬ੍ਰਿਟਿਸ਼ਰਸ ਨੇ ਅਕਾਲੀ ਟਾਵਰ ਲਿਖਿਆ ਹੈਗਾ।
ਅੱਛਾ, ਬ੍ਰਿਟਿਸ਼ਰਸ ਨੇ। ਇੱਥੇ ਵੀ ਜਿਵੇਂ ਮੰਨ ਲਓ ਇਹ ਜਿਹੜਾ ਅੰਮ੍ਰਿਤਸਰ ਸੀ, ਇਹਨੂੰ ਅੰਮ੍ਰਿਤਸਰ ਕਿਵੇਂ ਪ੍ਰੋਨਾਂਸੀਏਸ਼ਨ ਕਰਕੇ?
ਹਾਂਜੀ, ਪ੍ਰੋਨੰਸੀਏਸ਼ਨ ਕਰਕੇ ਵੀ ਅੰਗਰੇਜ਼ ਜਦੋਂ ਪੰਜਾਬ 'ਚ ਆ ਰਿਹਾ ਤਾਂ ਉਹਨੂੰ ਪੰਜਾਬੀ ਨਹੀਂ ਆਉਂਦੀ ਨਾ।
ਹਾਂਜੀ
ਅਸੀਂ ਸਾਡਾ ਆਪਣਾ ਤਰੀਕਾ ਬੋਲਣ ਦਾ, ਅਸੀਂ ਅੰਮ੍ਰਿਤਸਰ ਕਵਾਂਗੇ, ਉਹਨੂੰ ਜਿਵੇਂ ਸਮਝ ਆ ਰਿਹਾ ਉਹ ਉਹ ਵਾਲੇ ਅੱਖਰ ਵਰਤ ਕੇ ਉਹ ਲਿਖਣਗੇ।
ਹਾਂਜੀ। ਹੂੰ। ਅੱਛਾ, ਉਹਨਾਂ ਨੇ ਉਸ ਤਰੀਕੇ ਨਾਲ ਆਪਣਾ ਇਹ।
ਇਹ ਤੇ ਬੜੀ ਮਸ਼ਹੂਰ ਤਸਵੀਰ ਹੈਗੀ ਹੈ ਜਿਹੜੀ ਹੈ ਨਾ, ਹਰ ਜਗ੍ਹਾ 'ਤੇ ਆਪਾਂ ਦੇਖਦੇ ਹਾਂ, ਪੰਜਾਬ ਦੇ ਵਿੱਚ ਲੱਗੀ ਹੁੰਦੀ ਹੈਗੀ ਹੈ।
ਹਾਂਜੀ ਹਾਂਜੀ। ਹੂੰ ਹੂੰ ਹੂੰ।
But the interesting part is ਕਿ ਜਿੰਨੀਆਂ ਵੀ ਅਸੀਂ ਤਸਵੀਰਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਉਹ ਜਿਹੜੀ ਤਸਵੀਰ ਤੋਂ ਬਣੀਆਂ ਹੈਗੀਆਂ, ਉਹ ਸਾਡੇ ਕੋਲ ਹੈ।
ਹਾਂਜੀ। ਹਾਂਜੀ। ਅੱਛਾ, ਇਸ ਤਸਵੀਰ ਤੋਂ ਬਣੀਆਂ ਨੇ ਸਾਰੀਆਂ?
ਹਾਂ, ਇਹ ਵੀ ਤਸਵੀਰ ਕਿਸੇ ਹੋਰ ਤੋਂ ਬਣੀ ਹੈ ਨਾ।
ਅੱਛਾ।
ਸੋ ਉਹ ਜਿਸ ਤਸਵੀਰ ਤੋਂ ਇਹ ਸਾਰੀਆਂ ਪੇਂਟਿੰਗਸ ਬਣੀਆਂ, ਲੋਕਾਂ ਦੇ ਘਰਾਂ 'ਚ ਲੱਗੀਆਂ ਹੋਈਆਂ, ਉਹ ਅਸਲੀ ਤਸਵੀਰ ਸਾਡੇ ਕੋਲ ਹੈਗੀ ਹੈ।
ਹਾਂਜੀ। ਅੱਛਾ, ਤੁਹਾਡੇ ਕੋਲ ਹੈ, ਪੰਜਾਬ ਡਿਜੀਟਲ ਲਾਇਬ੍ਰੇਰੀ ਕੋਲ ਤੁਸੀਂ।
ਹਾਂਜੀ।
ਅੱਛਾ, ਤਾਂ ਇਹ ਹਾਂਜੀ।
ਸੋ ਉੱਦਾਂ ਜਿਹੜੇ ਨਕਸ਼ੇ ਆ ਉਸ ਵੇਲੇ ਦੇ, ਜਦੋਂ ਬਾਹਰੋਂ ਆ ਰਿਹਾ ਕੋਈ ਵੀ ਹੈ ਨਾ, ਕਿਸੇ ਵੀ ਦੇਸ਼ ਤੋਂ, ਭਾਵੇਂ ਫਰਾਂਸ ਤੋਂ ਆ ਰਿਹਾ ਕੋਈ, ਜਰਮਨੀ ਤੋਂ ਆ ਰਿਹਾ, ਤਾਂ ਉਹ ਜਿਹੜੇ ਨਕਸ਼ਾ ਬਣਾਉਣ ਵਾਲੇ ਹੈਗੇ ਆ, ਉਹ ਨਕਸ਼ੇ ਵੀ ਬਣਾ ਰਹੇ ਆ ਕਿ ਪੰਜਾਬ ਦੀਆਂ ਕਿਹੜੀਆਂ ਬਾਊਂਡਰੀਜ਼ ਹੈਗੀਆਂ, ਕਿੱਥੇ ਕੌਣ ਕਿਵੇਂ ਰੂਲ ਕਰ ਰਿਹਾ ਹੈਗਾ।
ਅੱਛਾ। ਹਾਂਜੀ। ਹੂੰ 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 ਹੂੰ। ਹਾਂਜੀ
ਜਿਵੇਂ ਹੁਣ ਜਿਹੜਾ ਇਹਦੇ ਵਿੱਚ ਦਿਖਾਇਆ ਗਿਆ, ਤਾਂ ਇਹ ਸਾਰਾ ਪੰਜਾਬ ਹੈ।
ਹਾਂਜੀ।
ਇਹਦੇ ਵਿੱਚ ਇਹ ਸਾਰਾ ਮਹਾਰਾਜਾ ਰਣਜੀਤ ਸਿੰਘ ਦਾ ਰੂਲਡ ਏਰੀਆ ਹੈਗਾ, ਬਟ ਇਹਦੇ ਵਿੱਚ ਰਾਜਾ ਅਲੱਗ ਹੈ।
ਪੰਜਾਬ। ਹਾਂਜੀ। ਅੱਛਾ।
ਤਾਂ ਇਸ ਕਰਕੇ ਇਹ ਕਸ਼ਮੀਰ ਨੂੰ ਅਲੱਗ ਬਾਊਂਡਰੀ ਕੀਤੀ ਉਹਨਾਂ ਨੇ, ਪਰ ਓਵਰਆਲ ਸਾਰੀ ਬਲੂ ਬਾਊਂਡਰੀ ਹੈ because Maharaja ਇੱਕੋ ਹੀ ਹੈਗਾ।
ਅੱਛਾ। ਹੂੰ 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 ਹੂੰ।
ਇਹ ਜਿਹੜਾ ਸਿਸ ਸਤਲੁਜ ਏਰੀਆ ਹੈਗਾ ਇੱਧਰ ਥੱਲੇ, ਉਹ ਬਾਹਰ ਰੱਖਿਆ ਹੈਗਾ।
ਹਾਂਜੀ ਹਾਂਜੀ। ਹੂੰ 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 ਹੂੰ।
ਇੱਥੇ ਵੀ ਕੁਝ ਸਿੱਖ ਟੈਰੀਟਰੀਜ਼ ਸੀਗੀਆਂ।
ਅੱਛਾ, ਤਾਂ ਇੱਧਰ ਇਸ ਤਰੀਕੇ ਨਾਲ।
ਹੁਣ ਇਹ ਤਸਵੀਰ ਸਾਨੂੰ ਦੱਸਦੀ ਹੈਗੀ ਹੈ, ਐਵੇਂ ਦੀ ਇਕਲੌਤੀ ਤਸਵੀਰ ਹੈ ਜਿਹੜੀ ਸਾਨੂੰ ਦੱਸਦੀ ਹੈ ਕਿ 1850s ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਕੀ ਮਰਿਆਦਾ ਸੀਗੀ,
ਹੂੰ। ਅੱਛਾ,
ਕਿਵੇਂ ਪ੍ਰਕਾਸ਼।
1850 ਦਾ ਇਹ ਸਾਰਾ ਅੰਦਰ ਦਾ ਜਿਹੜਾ ਹੈ ਸੀ ਦਰਬਾਰ ਸਾਹਿਬ।
ਹਾਂਜੀ, 1858 ਵਿੱਚ ਪਬਲਿਸ਼ ਹੋਈ ਹੈਗੀ ਆ
ਅੱਛਾ।
ਲੰਡਨ ਇਲਸਟ੍ਰੇਟਡ ਦੇ ਵਿੱਚ।
ਹਾਂਜੀ ਹਾਂਜੀ
ਸੋ ਤਸਵੀਰਾਂ ਸਾਨੂੰ ਐਵੇਂ ਦੱਸਦੀਆਂ ਕਿ ਲਾਈਕ ਬੜਾ, ਜਿਵੇਂ ਪਹਿਲੇ ਵੀ ਮੈਂ ਦੱਸਿਆ, ਸਾਨੂੰ ਬੜਾ ਕੁਝ ਪਤਾ ਲੱਗਦਾ, ਅਟਾਇਰ ਕੀ ਸੀ, ਸਾਜ਼ ਕਿਹੜੇ ਵਰਤੇ ਜਾ ਰਹੇ ਹੈਗੇ ਆ।
ਹਾਂਜੀ। ਹੂੰ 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 ਹੂੰ।
ਹੁਣ ਜੇ ਤੁਸੀਂ ਇਹਦੇ ਵਿੱਚ ਜੋੜੀ ਨੂੰ ਹੀ ਦੇਖੋ, ਤਾਂ ਜਿਹੜੀ ਪੰਜਾਬੀ ਸਟਾਈਲ ਜੋੜੀ ਹੈਗੀ ਆ, ਜਿਹਨੂੰ ਆਪਾਂ ਤਬਲਾ ਕਹਿੰਦੇ ਹੈਗੇ ਆ, ਇਹ ਉਹ ਸਟਾਈਲ ਹੈਗਾ।
ਹਾਂਜੀ। ਜੋੜੀ, ਹਾਂਜੀ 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 ਹਾਂਜੀ। ਤਾਂ ਹੂੰ ਹੂੰ ਹੂੰ
ਹੁਣ ਵਾਲਾ ਜਿਹੜੀ ਜੋੜੀ ਆ, ਉਹ ਵੱਖਰੀ ਹੋ ਗਈ ਹੈ ਥੋੜ੍ਹੀ ਜਿਹੀ।
ਹੂੰ ਹੂੰ ਹੂੰ। ਠੀਕ ਹੈ ਜੀ। ਇਸ ਦੇ ਨਾਲ ਦਰਬਾਰ ਸਾਹਿਬ ਦਾ।
ਉਹ ਦਰਬਾਰ ਸਾਹਿਬ ਦੀਆਂ ਤਸਵੀਰਾਂ, ਉਸ ਵੇਲੇ ਜਦੋਂ ਸਿੱਖ ਐਜ਼ ਅ ਗਰੁੱਪ ਨਿਕਲਦੇ ਸੀਗੇ, ਕਿਤੇ ਜਾਂਦੇ ਸੀਗੇ, ਤਾਂ how did they look like ਨਾ, ਉਹਦੀਆਂ ਸੋਲਟੀਕੋਫ ਦੀ ਬਣੀ ਹੋਈ ਹੈ।
ਹਾਂਜੀ ਹਾਂਜੀ। ਅੱਛਾ।
Soltikoff was a Russian.
1842 ਦੀ ਹੈ।
ਹਾਂਜੀ, ਇਹ ਵੀ ਸੋਲਟੀਕੋਫ ਦੀ ਹੈਗੀ ਆ।
ਹੂੰ
ਸੋ ਇਹ ਸਾਨੂੰ ਉਸ ਪੀਰੀਅਡ ਦੇ ਵਿੱਚ ਲੈ ਜਾਂਦੀਆਂ ਨਾ, ਡਾਊਨ ਦਾ ਮੈਮਰੀ ਲੇਨ।
ਹੂੰ ਹੂੰ। ਹਾਂਜੀ। ਹੂੰ ਹੂੰ। ਤਾਂ ਇਹਦੇ ਨਾਲ ਆਹ ਹੋ ਗਿਆ, ਆਹ ਹੋ ਗਿਆ ਸਾਰਾ।
ਹੁਣ ਇਹ 1782 ਦਾ ਨਕਸ਼ਾ ਹੈਗਾ ਜਿਹੜਾ ਜੇਮਸ ਰੈਨਲ ਨੇ ਬਣਾਇਆ।
ਅੱਛਾ। ਹਾਂਜੀ।
ਜੇਮਸ ਰੈਨਲ ਇੰਡੀਆ ਦਾ ਪਹਿਲਾ ਸਰਵੇਅਰ ਜਨਰਲ ਸੀਗਾ ਤੇ ਅੱਜ ਵੀ ਇਹ ਡਿਪਾਰਟਮੈਂਟ ਲਈ ਗੋਡਫਾਦਰ ਫਿਗਰ ਹੀ ਮੰਨਿਆ ਜਾਂਦਾ ਹੈਗਾ, ਕਿਉਂਕਿ ਇਹਨੇ ਇੰਡੀਆ ਦਾ ਪਹਿਲਾ ਐਕੂਰੇਟ ਮੈਪ ਬਣਾਇਆ।
ਹੂੰ। ਹਾਂਜੀ। ਅੱਛਾ।
ਸੋ 1782 ਵਿੱਚ, ਹੁਣ 1782 83 ਚ ਬੁੱਕ ਪਬਲਿਸ਼ ਹੋਈ ਹੈ, ਨਕਸ਼ਾ 1782 ਚ ਬਣਿਆ ਹੈਗਾ।
ਹਾਂਜੀ। ਅੱਛਾ।
ਹੁਣ ਜਿਹੜਾ ਇਹ 1782 ਦਾ ਨਕਸ਼ਾ ਹੈ, ਉਦੋਂ ਰਣਜੀਤ ਸਿੰਘ ਸਿਰਫ 2 ਸਾਲ ਦੇ ਆ ਹਾਲੇ।
ਅੱਛਾ।
ਸੋ ਇਹ ਰਣਜੀਤ ਸਿੰਘ ਤੋਂ ਪਹਿਲਾ ਨਕਸ਼ਾ ਹੈ, ਰਾਈਟ?
ਠੀਕ ਹੈ ਜੀ। ਹੂੰ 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 ਹੂੰ।
ਤੇ ਮਿਸਲ ਪੀਰੀਅਡ ਦਾ ਨਕਸ਼ਾ ਹੈਗਾ।
ਹਾਂਜੀ।
ਵੇਰੀਅਸ ਮਿਸਲਸ ਰੂਲ ਕਰਦੀਆਂ ਇਸ ਏਰੀਆ ਨੂੰ, ਇਹ ਪੰਜਾਬ ਦੀ ਬਾਊਂਡਰੀ ਹੈ, ਬਟ ਕਿਤੇ ਵੀ ਕਿਸੇ ਮਿਸਲ ਦਾ ਨਾਮ ਨਹੀਂ ਲਿਖਿਆ ਹੋਇਆ ਹੈ ਨਾ, ਸਿਰਫ ਸਿੱਖਾਂ ਦਾ ਨਾਮ ਹੀ ਲਿਖਿਆ ਹੋਇਆ, ਸਿੱਖਸ ਹੀ ਲਿਖਿਆ ਹੋਇਆ, because ਸਭ ਨੇ ਕਿਹਾ ਹੋਣਾ ਨਾ ਕਿ it's not my country, ਤਾਂ ਸਿੱਖਾਂ ਦਾ ਦੇਸ਼ ਹੈਗਾ।
ਹੂੰ ਹੂੰ ਹੂੰ। ਹਾਂਜੀ। ਅੱਛਾ। ਹੂੰ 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 ਹੂੰ। ਅੱਛਾ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਪਟਿਆਲਾ ਉਸ ਤੋਂ ਬਾਹਰ ਹੈਗਾ।
ਹੂੰ ਹੂੰ ਹੂੰ
ਸੋ ਨਕਸ਼ੇ ਸਾਨੂੰ ਬੜਾ ਕੁਝ ਦੱਸਦੇ ਹੈਗੇ ਆ ਉਸ ਵੇਲੇ ਬਾਰੇ।
ਹੂੰ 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 ਹੂੰ, ਸਹੀ ਤਾਂ ਇਹ ਅੱਛਾ।
ਇਹ ਵੀ ਐਮਲੀ ਈਡਨ ਦੀਆਂ ਹੈਗੀਆਂ। ਐਮਲੀ ਈਡਨ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਪੇਂਟ ਕੀਤਾ ਹੈਗਾ, ਅਕਾਲੀਜ਼, ਕਾਮਨ ਮੈਨ।
ਹਾਂਜੀ।
ਸੋ ਸਾਰਿਆਂ ਦੀ ਵੱਖਰੀ ਵੱਖਰੀ ਡਰੈਸ ਹੈਗੀ ਹੈ।
ਹੂੰ ਹੂੰ ਹੂੰ
maharajaranjitsingh ਦੀ ਆਪਾਂ ਡਰੈਸ ਦੇਖੀ ਸੀਗੀ, ਉਹ ਵੱਖਰੀ ਸੀ।
ਹਾਂਜੀ।
ਆਮ ਕਾਮਨ ਮੈਨ ਜਿਹੜਾ ਹੈਗਾ ਪੰਜਾਬ ਦਾ, ਉਹਦੀ ਡਰੈਸ ਵੱਖਰੀ ਹੈ।
ਹੂੰ ਹੂੰ ਹੂੰ
ਅਕਾਲੀਆਂ ਦੀ ਡਰੈਸ ਇਹ ਹੈਗੀ ਹੈ।
ਜੀ। ਹਾਂ, ਇਸ ਦੇ ਨਾਲ ਹੀ ਆ ਜਾਂਦਾ ਸਾਰਾ। ਇਹ ਵੀ ਮਹਾਰਾਜਾ ਰਣਜੀਤ ਸਿੰਘ।
ਹਾਂਜੀ, ਇਹ ਮਹਾਰਾਜਾ ਰਣਜੀਤ ਸਿੰਘ ਦਾ ਕੰਟਿੰਜੈਂਟ ਹੈਗਾ, ਇੱਕ ਦਰਖਤ ਦੇ ਨੀਚੇ ਸਟੇ ਕਰ ਰਹੇ ਆ ਵੇਅਰ ਐਵਰ ਦੇ ਵਰ ਗੋਇੰਗ।
ਹੂੰ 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 ਯਾਨੀ ਕਿ ਨਾਮ ਜਿਸ ਤਰੀਕੇ ਨਾਲ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਪਾਉਂਦੇ ਹਾਂ, RANJWJIT, ਇਹ ਮਤਲਬ ਜਿਸ ਤਰੀਕੇ ਨਾਲ ਉਹਨਾਂ ਨੇ ਲਿਖਿਆ ਸੀ ਉਸੇ ਤਰੀਕੇ ਨਾਲ ਐਗਜ਼ੈਕਟ ਹੈ ਤੁਹਾਡਾ, ਇਹ ਛੇੜਛਾੜ ਨਹੀਂ ਕੀਤੀ।
ਹਾਂਜੀ, ਉਹ ਹਾਂਜੀ, ਅਸੀਂ ਕਿਸੇ ਵੀ ਕਿਤੇ ਵੀ ਕੋਈ ਸਪੈਲਿੰਗ ਅਸੀਂ ਚੇਂਜ ਨਹੀਂ ਕੀਤੇ।
ਹੂੰ ਹੂੰ ਹੂੰ
ਕਿਹੜੇ ਕਿਹੜੇ ਕਿਸ ਕਿਸ ਨਾਮ ਨਾਲ, ਸਪੈਲਿੰਗਸ ਨਾਲ ਕਿਸ ਕਿਸ ਨਾਮ ਨੂੰ ਜਾਣਿਆ ਜਾਂਦਾ, ਉਹ ਅਸੀਂ ਇੱਥੇ ਡਾਕੂਮੈਂਟ ਕੀਤਾ ਹੈਗਾ।
ਹੂੰ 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 ਜੀ। ਅੱਛਾ, ਇੱਧਰਲੇ ਪਾਸੇ।
ਸੋ ਬੱਚਿਆਂ ਨੇ ਜਿਹੜੀਆਂ ਕਿਤਾਬਾਂ ਪੜ੍ਹੀਆਂ, ਜਿਹੜੀਆਂ ਇੰਟਰਨਸ ਨੇ ਕਿਤਾਬਾਂ ਪੜ੍ਹੀਆਂ, ਉਹਦੇ ਵਿੱਚ ਉਹਨਾਂ ਨੂੰ ਜੋ ਵੀ ਸਪੈਲਿੰਗਸ ਦਿਖੇ, ਉਹ ਇੱਥੇ ਡਾਕੂਮੈਂਟ ਕੀਤੇ ਤਾਂ ਕਿ ਕਿਸੇ ਨੂੰ ਇੱਥੇ ਪੜ੍ਹਨ ਲੱਗਿਆਂ ਕਨਫਿਊਜ਼ਨ ਨਾ ਹੋਏ।
ਹਾਂਜੀ। ਹੂੰ ਹੂੰ ਜੀ। ਤਾਂ ਇੱਧਰ ਅੱਛਾ, ਸਿੱਖਸ ਨੂੰ ਇਸ ਤਰੀਕੇ ਨਾਲ ਲਿਖਦੇ SICQUES। ਅੱਛਾ, ਇਹ ਸਾਰੇ ਸਿੱਖ ਆਪਣਾ ਜਿਹੜਾ ਉੱਪਰ ਵਾਲਾ ਜਿਹੜਾ ਲਿਖਦੇ ਆ ਉਹ ਅਲੱਗ ਹੈ, ਇਸ ਤਰੀਕੇ ਨਾਲ ਲਿਖਦੇ ਸੀ ਸਾਰੇ।
ਹਾਂਜੀ। ਹਾਂਜੀ।
ਸਿੰਘ ਨੂੰ ਵੀ SING ਹੈ ਨਾ।
ਹਾਂਜੀ।
ਹੂੰ ਹੂੰ ਪੰਜਾਬ ਹੋ ਗਿਆ ਜਿਹੜਾ। ਹਾਂਜੀ।
ਇਹ ਜਿਹੜੀ ਲੈਟਰ ਹੈਗੀ ਹੈ, ਇਹ 1710 1716 <clears throat> ਵਿੱਚ ਜਿਹੜੇ ਬੰਦਾ ਸਿੰਘ ਬਹਾਦਰ ਦੀ ਐਗਜ਼ੀਕਿਊਸ਼ਨ ਨੂੰ ਵਿਟਨੈਸ ਕਰ ਰਹੇ ਸੀਗੇ ਦੋ ਅੰਗਰੇਜ਼, ਇਹ ਉਹਨਾਂ ਨੇ ਆਪਣੇ ਹੈੱਡਕੁਆਟਰ ਤੇ ਲਿਖੀ ਸੀਗੀ ਕਿ ਉਹ ਕੀ ਦੇਖ ਰਹੇ ਹੈਗੇ ਆ, ਕਿ ਕਿਵੇਂ ਐਗਜ਼ੀਕਿਊਸ਼ਨ ਹੋ ਰਹੀ ਹੈ and everybody is true to his or her faith.
ਹਾਂਜੀ। ਹੂੰ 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 ਹਾਂਜੀ। ਹੂੰ ਹੂੰ ਹੂੰ। ਤਾਂ ਇਸ ਤਰ੍ਹਾਂ ਹੋਰ ਵੀ ਤੁਹਾਡੀਆਂ ਪੇਂਟਿੰਗਸ ਨੇ, ਤਾਂ ਕੀ ਕਹਿਣਾ ਕੀ ਚਾਹੋਗੇ? ਜਿਵੇਂ ਮੰਨ ਲਓ ਬੱਚੇ ਤੁਹਾਡੇ, ਅਸੀਂ ਉਹਨਾਂ ਨੂੰ ਮਿਲੇ ਆ ਜਿਹੜੇ ਬਾਹਰੋਂ ਆ ਕੇ, ਅਮਰੀਕਾ ਤੋਂ ਆ ਕੇ ਉਹਨਾਂ ਨੇ ਇਹ ਸਾਰਾ ਤੁਹਾਡੇ ਨਾਲ ਕਰਵਾਇਆ।
ਹੂੰ ਹੂੰ
ਮਤਲਬ ਇੱਥੋਂ ਦੇ ਜਿਹੜੇ ਬੱਚੇ ਨੇ ਉਹ ਇੰਟਰਸਟ ਕਿਉਂ ਨਹੀਂ ਲੈ ਰਹੇ ਇਸ ਤਰੀਕੇ ਦਾ? ਕਿਉਂਕਿ ਪੰਜਾਬ ਦੀ ਧਰਤੀ ਹੈ, ਇੱਥੇ ਦੇ ਰਹਿਣ ਵਾਲੇ ਨੇ ਜਿਹੜੇ ਉਹਨਾਂ ਨੂੰ ਨਹੀਂ ਪਤਾ, ਉਹਨਾਂ ਬੱਚਿਆਂ ਨੂੰ ਬਹੁਤ ਕੁਛ ਪਤਾ। ਮੈਂ ਪਹਿਲਾਂ ਇੰਟਰਵਿਊ ਕੀਤੀ ਉਹਨਾਂ ਦੀ।
ਹਾਂਜੀ, ਨਹੀਂ, ਮੈਂ ਉਹਦੇ ਨਾਲ ਸਹਿਮਤ ਨਹੀਂ ਆ ਕਿ ਇੱਥੇ ਦੇ ਬੱਚੇ ਨਹੀਂ ਕੁਝ ਕਰਦੇ ਹੈਗੇ।
ਹੂੰ ਹੂੰ
ਇੱਥੇ ਦੇ ਬੱਚੇ ਵੀ ਕਰ ਰਹੇ ਹੈਗੇ ਆ, ਪਰ ਉਹ ਹੁੰਦਾ ਕਿ ਜਦੋਂ ਕੋਈ ਬਾਹਰੋਂ ਆ ਕੇ ਕਰਦਾ ਤਾਂ ਉਹ ਹਾਈਲਾਈਟ ਹੋ ਜਾਂਦਾ ਹੈਗਾ।
ਹੂੰ ਅੱਛਾ।
ਜਦੋਂ ਇੱਥੇ ਦੇ ਕਰਦੇ ਹੈਗੇ ਆ ਤਾਂ ਉਹ ਆਪਾਂ ਕਹਿੰਦੇ ਇਹ ਤਾਂ ਰੂਟੀਨ ਹੀ ਹੈ, ਹੈ ਨਾ, ਉਹ ਓਨਾ ਹਾਈਲਾਈਟ ਨਹੀਂ ਆਪਾਂ ਸਮਝਦੇ ਉਹਨੂੰ ਜਾਂ ਕਰਦੇ ਉਹਨੂੰ।
ਹੂੰ ਹਾਂ। ਹੂੰ ਹੂੰ ਹੂੰ
ਸੋ ਪੰਜਾਬ ਦੇ ਬੱਚੇ ਵੀ ਬੜੇ ਸਿਆਣੇ ਹੈਗੇ ਆ, ਬੜੇ ਕੈਲੀਬਰ ਵਾਲੇ ਹੈਗੇ ਆ।
ਹਾਂ। ਵਿੱਚ ਯਾਨੀ ਕਿ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੇਖ ਰਿਹਾ, ਜਿਵੇਂ ਮੰਨ ਲਓ ਆਪਣੇ ਪਿੰਡਾਂ ਦੇ ਵਿੱਚ ਗੱਲ ਆ ਰਹੀ ਹੈ, ਪਿੰਡਾਂ 'ਚੋਂ ਆਪਾਂ ਆਉਂਦੇ ਹਾਂ ਸਾਰੇ, ਪਿੰਡਾਂ ਦੇ ਵਿੱਚ ਇੰਨਾ ਡੀਪਲੀ ਬੱਚੇ ਨਹੀਂ ਪੁੱਛਦੇ।
ਹੂੰ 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 ਹੂੰ
ਮੰਨ ਲਓ ਜਿਵੇਂ ਉਹਨਾਂ ਨੇ ਪੁੱਛਿਆ, ਉਹ ਕੁਐਸਚਨਿੰਗ ਜਿਹੜੀ ਉਹਨਾਂ ਦੀ ਹੁੰਦੀ ਹੈ, ਜਾਂ ਤਾਂ ਉਹ ਅਲੱਗ ਰਹਿੰਦੇ ਨੇ, ਕਿਤੇ ਹੋਰ ਪਾਸੇ ਰਹਿੰਦੇ ਨੇ, ਕੁਐਸਚਨਿੰਗ ਜਾਂ ਜ਼ਿਆਦਾ ਹੋ ਜਾਂਦੀ ਹੈ।
ਹੂੰ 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 ਹੂੰ
ਜਿਵੇਂ ਤੁਸੀਂ ਕਿਹਾ ਵੀ ਇੱਥੇ ਰਹਿੰਦੇ ਨੇ, ਉਹਨਾਂ ਦੀ ਕੁਐਸਚਨਿੰਗ ਘੱਟ ਜਾਂਦੀ ਹੈ, ਉਹਨਾਂ ਨੂੰ ਪਤਾ ਹੀ ਹੁੰਦਾ।
ਹਾਂਜੀ, ਸੋ ਉਹ ਅਸੀਂ ਇੱਥੇ ਬੜਾ ਕੁਝ ਲੈ ਲੈਂਦੇ ਹਾਂ ਨਾ ਕਿ ਗਿਵਨ ਲੈ ਲੈਂਦੇ ਹਾਂ ਕਿ ਇਹ ਤਾਂ ਇੱਦਾਂ ਹੀ ਹੈਗਾ ਜਾਂ ਸਾਨੂੰ ਪਤਾ ਹੈਗਾ, ਅਤੇ ਅਸੀਂ ਉਹਨੂੰ ਕੁਐਸਚਨ ਨਹੀਂ ਕਰਦੇ।
ਹੂੰ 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 ਹਾਂਜੀ।
ਫਿਰ ਜਦੋਂ ਬੰਦਾ ਬਾਹਰੋਂ ਆਉਂਦਾ ਤਾਂ ਅਸੀਂ ਥੋੜ੍ਹਾ ਪੁੱਛਦੇ ਹਾਂ ਕਿਸੇ ਨੂੰ, ਕਿਸੇ ਸਿੱਖ ਨੂੰ ਜਾ ਕੇ ਪੁੱਛਾਂਗੇ ਤੇਰਾ ਚੀਫ ਕੌਣ ਹੈਗਾ?
ਹੂੰ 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 ਹੂੰ
ਅੱਜ ਅਸੀਂ ਪੁੱਛਾਂਗੇ? ਨਹੀਂ ਪੁੱਛਾਂਗੇ। ਪਰ ਜਦੋਂ ਕੋਈ ਬਾਹਰੋਂ ਆਏਗਾ ਜਿਹੜਾ ਦੇਖੇਗਾ ਕਿ ਕੁਛ ਵੱਖਰੇ ਜਿਹੇ ਬੰਦੇ ਹੈਗੇ ਆ, ਤਾਂ ਉਹ ਪੁੱਛੇਗਾ।
ਹੂੰ ਹੂੰ ਕਿਉਰਿਓਸਿਟੀ ਪੈਦਾ ਹੋਊ ਚ।
ਉਹ ਫਰਕ ਹੁੰਦਾ। ਜਦੋਂ ਅਸੀਂ ਵੀ ਬਾਹਰ ਜਾਵਾਂਗੇ ਤੇ ਅਸੀਂ ਵੀ ਪੁੱਛਾਂਗੇ ਉਹਨਾਂ ਨੂੰ।
ਹੂੰ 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 ਹੂੰ
ਸੋ ਉਹ ਕਿਊਰੀਓਸਿਟੀ ਹੁੰਦੀ ਹੈਗੀ ਹੈ, ਵਿਚ is okay.
ਹੂੰ ਹੂੰ
But ਜਿਹੜਾ ਸਾਡਾ ਪ੍ਰੋਜੈਕਟ ਹੈਗਾ, ਉਹਦੇ ਵਿੱਚ ਇੱਥੋਂ ਦੇ ਬੱਚੇ ਵੀ ਆਉਣ ਵਾਲੇ ਸਾਲਾਂ ਵਿੱਚ ਇਨਵੋਲਵਡ ਹੋਣਗੇ ਤੇ ਬਾਹਰਲੇ ਤਾਂ ਹੋਣਗੇ ਹੀ।
ਹਾਂਜੀ। ਅੱਛਾ। ਹੂੰ ਹੂੰ ਜੀ। ਇੱਥੋਂ ਹੀ ਰਨ ਕਰ ਰਹੇ ਹੋ, ਚੰਡੀਗੜ੍ਹ ਤੋਂ ਹੀ ਕਰ ਰਹੇ ਹੋ ਪੰਜਾਬ ਡਿਜੀਟਲ ਲਾਇਬ੍ਰੇਰੀ ਤੁਸੀਂ?
ਹਾਂਜੀ, ਚੰਡੀਗੜ੍ਹ 28 ਸੈਕਟਰ ਤੋਂ।
28 ਸੈਕਟਰ ਤੋਂ ਰਨ ਕਰ ਰਹੇ ਹੋ। ਹੂੰ ਹੂੰ। ਤਾਂ ਪ੍ਰੋਜੈਕਟ ਫਿਰ ਅੱਗੇ ਕੀ ਲਿਆਉਣਾ ਚਾਹੁੰਦੇ ਹੋ ਜਾਂ ਡ੍ਰੀਮ ਪ੍ਰੋਜੈਕਟ ਹੁੰਦਾ ਕੋਈ, ਕੀ ਹੈ ਤੁਹਾਡਾ ਟੋਟੈਲਿਟੀ ਦੇ ਵਿੱਚ ਕੀ ਪ੍ਰੋਜੈਕਟ ਲਿਆਉਣਾ ਚਾਹੁੰਦੇ ਹੋ?
ਜਿਹੜਾ ਸਾਡਾ ਮੇਜਰ ਮਿਸ਼ਨ ਹੈ ਕਿ ਅਸੀਂ ਪੰਜਾਬ ਦੀ ਮੈਮਰੀ ਨੂੰ ਡਿਜੀਟਾਈਜ਼ ਕਰਨਾ, ਉਹ ਤੇ ਕਰਦੇ ਚੱਲਦਾ ਹੀ ਰਹੇਗਾ।
ਹਾਂਜੀ। ਹਾਂਜੀ।
ਉਹਦੇ ਨਾਲ ਅਸੀਂ ਐਡੀਸ਼ਨ ਕੀਤੀ ਹੈ ਹੁਣ ਪਿਛਲੇ 2 ਸਾਲਾਂ ਤੋਂ ਕਿ ਅਸੀਂ ਆਊਟਰੀਚ ਐਕਟੀਵਿਟੀਜ਼ ਵੱਧ ਕਰਨੀ ਹੈ।
ਹਾਂਜੀ। ਹਾਂਜੀ।
ਆਊਟਰੀਚ ਐਕਟੀਵਿਟੀਜ਼ ਦੇ ਵਿੱਚ ਐਗਜ਼ੀਬਿਸ਼ਨਸ ਵੀ ਆਉਂਦੀਆਂ ਅਤੇ ਹੋਰ ਪਬਲੀਕੇਸ਼ਨਸ ਵੀ ਆਉਂਦੀਆਂ ਹੈਗੀਆਂ।
ਹਾਂਜੀ।
ਸੋ ਉਹਦੇ ਲਈ ਅਸੀਂ ਟੀਮ ਬਿਲਡ ਕਰ ਰਹੇ ਹਾਂ, ਜਿਹਦੇ ਵਿੱਚ we hope to have 20-30 people ਅਗਲੇ 2-3 ਸਾਲਾਂ ਦੇ ਵਿੱਚ, ਅਤੇ ਜਿਹੜੇ ਐਗਜ਼ੀਬਿਸ਼ਨਸ ਡਿਜ਼ਾਇਨ ਕਰ ਰਹੇ ਹੈ, ਕਿਊਰੇਟ ਕਰ ਰਹੇ ਹੈ, ਰਿਸਰਚ ਕਰ ਰਹੇ ਹੈਗੇ ਆ।
ਹਾਂਜੀ। ਹਾਂਜੀ। ਹਾਂਜੀ।
ਸੋ ਇੱਕ ਫੁੱਲ ਫਲੈਜਡ ਟੀਮ ਕਰ ਰਹੀ ਹੋਏ ਕੰਮ, ਜਿਹੜੀਆਂ ਕਿ ਜਦੋਂ ਉਹਦੇ ਨਾਲ ਅਸੀਂ ਮੇਜਰ ਐਗਜ਼ੀਬਿਸ਼ਨਸ ਕਿਊਰੇਟ ਕਰੀਏ ਜਿਹੜੀਆਂ ਇੰਟਰਨੈਸ਼ਨਲ ਲੈਵਲ 'ਤੇ ਜਾਣ।
ਜੀ। ਹੂੰ ਹੂੰ ਹੂੰ
So that is our dream.
ਜੀ। ਤਾਂ ਬਹੁਤ ਚੰਗਾ ਲੱਗਿਆ ਸਰ ਤੁਹਾਡੇ ਨਾਲ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji Ki Fateh ji. Thank you.
ਤਾਂ ਇਹ ਸੀ ਭਾਈ ਦਵਿੰਦਰ ਸਿੰਘ, ਜਿਹੜੇ ਪੰਜਾਬ ਡਿਜੀਟਲ ਲਾਇਬ੍ਰੇਰੀ ਆ ਜਿਹੜੀ ਉਸ ਤਰੀਕੇ ਨਾਲ ਕੰਮ ਕਰ ਰਹੇ ਨੇ। ਪੰਜਾਬ ਦਾ ਸਾਰਾ ਜਿਹੜਾ ਇਤਿਹਾਸ ਹੈ, ਜੋ ਵੀ ਪੰਜਾਬ ਨਾਲ ਜੁੜਿਆ ਹੈ, ਉਹਨੂੰ ਡਿਜੀਟਲਾਈਜ਼ ਕਰਨ ਦਾ ਜਿਹੜਾ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ, ਤਾਂ ਜੋ ਉਹਨੂੰ ਸਾਂਭਿਆ ਜਾ ਸਕੇ ਅਤੇ ਜਿਹੜੀ ਨਵੀਂ ਪੀੜ੍ਹੀ ਹੈ ਜਾਂ ਲੋਕ ਜਿਹੜੇ ਹੈਗੇ ਨੇ ਪੂਰੀ ਦੁਨੀਆ ਦੇ ਵਿੱਚ, ਉਸ ਨੂੰ ਪਹੁੰਚਾਇਆ ਜਾ ਸਕੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab TV, Chandigarh.